ਅੱਜ ਉਸ ਭੀੜ ਚੋਂ ਬਾਹਰ ਆ ਗਏ, ਜਿਹੜੀ ਭੀੜ ਹਾਏ ਹਾਏ ਕਰਦੀ ਹੈ, ਉਹ ਉਸ ਬਿਮਾਰੀ ਨੂੰ ਬਾਏ ਬਾਏ ਕਰਕੇ ਬਾਹਰ ਆ ਗਏ।
ਅਸੀਂ ਸਟਾਰ ਆਫ the year ਦੇਖਿਆ ਸੀ, ਸਟਾਰ ਆਫ the month ਦੇਖਿਆ ਸੀ, EMPLOYEE of the month ਅਸੀਂ ਸੁਣਿਆ ਸੀ ਕਿ ਵੱਡੇ ਵੱਡੇ, ਪਰ ਤੁਸੀਂ ਤੰਦਰੁਸਤੀ ਦੇ ਸਟਾਰ ਬਣਾਇਆ ਹੈ।
ਕਿ ਡਾਕਟਰ ਦਾ ਰੋਲ 20%, 80% ਤੁਹਾਡਾ, ਤਾਂ ਜਿਨ੍ਹਾਂ ਨੇ 80% ਨਿਭਾਇਆ ਤਾਂ ਉਹਨਾਂ ਨੂੰ ਸ਼ਾਬਾਸ਼ੀ ਦੇਣੀ ਤਾਂ ਸਾਡਾ ਪਹਿਲਾ ਫਰਜ਼ ਹੈ, ਕਿਉਂਕਿ ਸ਼ਾਬਾਸ਼ੀ ਇਨਸਾਨ ਨੂੰ ਅੰਦਰੋਂ ਮਜ਼ਬੂਤ ਕਰਦੀ ਹੈ, ਦਲੇਰ ਬਣਾਉਂਦੀ ਹੈ।
ਸ਼ੂਗਰ ਪਹਿਲਾਂ 300 350 ਹੁੰਦੀ ਸੀ, ਖਾਲੀ ਪੇਟ ਵੀ 350 ਆ ਜਾਂਦੀ, ਰੋਟੀ ਫਿਰ 280 ਹੋਈ, ਫਿਰ ਗੋਲੀ ਡਬਲ ਗੋਲੀ ਕਰਤੀ, ਫਿਰ ਗੋਲੀ ਹੋਣੀ ਜਦੋਂ ਦੀ ਇਹਨਾਂ ਕੋਲ ਲੈਣ ਲੱਗੇ ਦਵਾਈ ਨਾ, ਉਦੋਂ ਦੀ ਗੋਲੀ ਵੀ ਛੁੱਟ ਗਈ ਹੈ।
ਖਾਲੀ ਪੇਟ ਵੀ 350।
ਗੋਡਿਆਂ ਨੂੰ ਸੋਜ ਪੈ ਜਾਂਦੀ ਸੀ, ਲੱਤਾਂ ਨੂੰ ਗੋਡੇ ਆਕੜ ਜਾਂਦੇ ਸੀ, ਮਤਲਬ ਬੈਠਾ ਨਹੀਂ ਜਾਂਦਾ, ਤੁਰਿਆ ਨਹੀਂ ਜਾਂਦਾ, ਗੋਡੇ ਭਾਰੇ ਹੋ ਜਾਂਦੇ ਸੀ। ਮਤਲਬ ਹੁਣ ਦਵਾਈ ਖਾਣ ਨਾਲ 1.5 ਸਾਲ ਹੋ ਗਏ ਦਵਾਈ ਖਾਂਦੀ ਨੂੰ, ਮਤਲਬ ਹੁਣ ਬਿਲਕੁਲ ਠੀਕ ਹੈ, ਮਤਲਬ ਹੁਣ ਮੈਂ ਸਾਰਾ ਹੀ ਕੰਮ ਕਰ ਲੈਂਦੀ ਹਾਂ।
ਅੱਛਾ ਰਿਜ਼ਲਟ ਲੈ ਕੇ ਆਪਣੇ ਘਰ 'ਚ ਉਹਨਾਂ ਦਾ ਪਰਿਵਾਰ ਵੀ ਖੁਸ਼, ਆਪ ਵੀ ਖੁਸ਼ ਨੇ, ਔਰ ਪਲੱਸ ਉਹ ਸਮਾਜ ਦੇ ਲਈ ਵੀ ਇੱਕ ਸਟਾਰ ਦੀ ਤਰ੍ਹਾਂ ਚਮਕਣਗੇ। ਜਿਹੜੇ ਲੋਕ ਕਹਿੰਦੇ ਆ ਕਿ ਹਰ ਚੀਜ਼ ਲਈ ਆਪਰੇਸ਼ਨ ਹੀ ਜ਼ਰੂਰੀ ਹੈ, ਉਹਨਾਂ ਲਈ ਉਹ ਜਿਉਂਦੀ ਜਾਗਦੀ ਮਿਸਾਲ ਹੋਏਗੀ।
ਸ਼ੂਗਰ ਬਹੁਤ ਜ਼ਿਆਦਾ, ਸ਼ੂਗਰ ਬਿਲਕੁਲ ਨਾਰਮਲ ਹੋ ਗਈ ਹੈ।
ਬਿਲਕੁਲ ਨਾਰਮਲ ਹੋ ਗਈ। ਕਿੰਨੀ ਰਹਿੰਦੀ ਸੀ ਸ਼ੂਗਰ ਪਹਿਲਾਂ?
ਪਹਿਲਾਂ 300, 350, ਹੁਣ 100, 120।
ਇਹ ਕਿਵੇਂ ਹੋਇਆ?
ਇਹ ਦਵਾਈ ਇਹਨਾਂ ਦੀ ਜਿਹੜੀ।
ਹੁਣ 160 ਤੱਕ ਹੋ ਗਿਆ। ਹਾਂਜੀ।
ਹੁਣ ਕਿੰਨੀ ਰਹਿੰਦੀ ਸੀ ਖਾਲੀ ਪੇਟ?
160 ਤੱਕ ਚਲੀ ਗਈ ਹੈ। ਹਾਂਜੀ।
ਇਹ ਕਿਵੇਂ ਹੋਇਆ?
ਬਸ ਡਾਕਟਰ ਸਾਹਿਬ ਦੀ ਮੈਡੀਸਨ ਔਰ ਆਪਣੇ ਪਰਹੇਜ਼, ਜੋ ਜੋ ਮਿਲਟ ਵਗੈਰਾ ਦੱਸਦੇ ਨੇ, ਉਹ ਆਪਾਂ ਯੂਜ਼ ਕਰਦੇ ਹਾਂ।
ਪੂਰੇ ਫੇਸ ਤੇ ਪੂਰੀ ਮੈਂ ਬਹੁਤ ਦਵਾਈ ਖਾਧੀ, ਮੈਨੂੰ ਆਰਾਮ ਨਹੀਂ ਸੀ ਆਉਂਦਾ, ਨਾ ਸਿਰ ਦਰਦ ਹੁੰਦਾ ਸੀ, ਚੱਕਰ ਆਉਂਦੇ ਸੀ। ਮੈਨੂੰ 4 ਮਹੀਨੇ ਹੋ ਗਏ, ਅੱਗੇ ਨਾਲ ਕਾਫੀ ਫਰਕ ਹੈ ਮੈਨੂੰ।
ਕਾਫੀ ਫਰਕ।
ਹਾਂਜੀ।
ਫਰਕ ਲੱਗਦਾ ਤੁਹਾਨੂੰ?
ਹਾਂਜੀ, ਅੱਗੇ ਨਾਲੋਂ।
ਕਿੰਨਾ ਕੁ ਫਰਕ ਲੱਗਦਾ?
ਹੋ ਹੀ ਗਿਆ, 40-50% ਤੇ ਹੈਗੇ ਆ।
40-50%। ਕੀ ਪ੍ਰੋਬਲਮ ਕੀ ਹੁੰਦੀ ਸੀ? ਰਸੌਲੀਆਂ ਦੇ ਨਾਲ ਦਰਦ ਹੁੰਦਾ ਸੀ?
ਦਰਦ ਨਾ ਕਿ ਦਰਦ ਵੀ ਸੀਗਾ, ਥਕਾਵਟ, ਕੰਮ ਕਰਕੇ ਥੱਕ ਜਾਣੀ ਸੀ ਜ਼ਿਆਦਾ।
ਨੂੰ ਤੇ ਥਾਇਰਾਇਡ ਸੀਗਾ।
ਥਾਇਰਾਇਡ?
ਥਾਇਰਾਇਡ ਸੀਗਾ।
ਸੀਗਾ ਜੀ, ਹੁਣ ਨਹੀਂ ਹੈ?
ਜੀ ਨਹੀਂ, ਹੁਣ ਨਹੀਂ ਹੈਗਾ, ਰਿਪੋਰਟ ਕਰਾਈ, ਨਹੀਂ ਆਇਆ, ਠੀਕ ਹੋ ਗਏ ਆ।
ਕਿੰਨੇ ਟਾਈਮ 'ਚ ਜੀ?
ਤੇ ਗਲਾ ਦੀ ਸੋਜ ਸਾਜ ਬਹੁਤ ਪਈ ਸੀ, ਜਿੱਦਣ ਆਈ ਸੀ ਡਾਕਟਰ ਸਾਹਿਬ ਕੋਲੇ, ਉਹਦੇ ਨਾਲ ਬਹੁਤ ਗਲਾ ਸੁੱਜਿਆ ਸੀ ਤੇ ਹੁਣ ਸੋਜ ਲਹਿ ਗਈ ਸਾਰੀ।
ਜਦੋਂ ਮੈਨੂੰ ਲੱਗਾ ਕਿ ਸ਼ਾਇਦ ਇਹ ਦਵਾਈ ਅਸਰ ਕਰਨਾ ਸ਼ੁਰੂ ਕੀਤਾ ਹੈ, ਫਿਰ ਮੈਂ 2 ਕੁ ਮੰਥ ਹੀ ਖਾਧੀ ਦਵਾਈ। ਹੁਣ ਮੈਂ ਸਕੈਨ ਕਰਵਾਇਆ, ਉਹਦੇ ਵਿੱਚ ਆਇਆ ਕਿ ਰਾਈਟ ਸਾਈਡ 'ਚ ਵੀ ਨਿਕਲ ਗਈ ਹੈ ਤੇ ਲੈਫਟ 'ਚ ਵੀ ਸਿਰਫ ਇੱਕ ਛੋਟੀ ਜਿਹੀ ਹੈ। ਹਾਂ, ਉਹ ਸਿਰਫ ਮੈਂ ਮੈਡੀਸਨ ਨਹੀਂ ਲਈ, ਉਹਦੇ ਕਰਕੇ ਮੈਨੂੰ ਲੱਗਦਾ ਕਿ ਉਹ ਵੀ ਹੁਣ ਨਿਕਲ ਜਾਊਗੀ।
ਕਿੰਨੇ ਟਾਈਮ ਦੀ ਪ੍ਰੋਬਲਮ ਸੀ ਮਾਤਾ ਜੀ?
13-14 ਸਾਲ ਤੋਂ ਹੀ।
ਠੀਕ ਠੀਕ ਲਾ ਲਓ।
ਮੈਂ ਅੰਗਰੇਜ਼ੀ ਹਾਂਜੀ, ਤੇ 2 ਮਹੀਨੇ ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਮੈਨੂੰ ਕਿਹਾ ਨਾ ਆਪਣਾ ਪਰਹੇਜ਼ ਕਰਨ ਵਾਸਤੇ, ਉਸੇ ਤਰ੍ਹਾਂ ਹੀ ਮੈਂ ਆਪਣਾ ਪਰਹੇਜ਼ ਕੀਤਾ ਸਾਰਾ ਤੇ ਮੈਨੂੰ ਬਹੁਤ ਜ਼ਿਆਦਾ ਹੀ ਫਰਕ ਆ।
13-14 ਸਾਲ ਬਹੁਤ ਹੁੰਦੇ ਨੇ।
ਮਸ਼ੀਨਾਂ ਵਗੈਰਾ ਵੀ, ਐਕੂਪ੍ਰੈਸ਼ਰ ਮਸ਼ੀਨਾਂ ਵੀ ਲਾਈਆਂ, ਪਰ ਫਰਕ ਨਹੀਂ ਪਿਆ ਹੈਗਾ ਬਿਲਕੁਲ ਵੀ। ਫਿਰ ਜਦੋਂ ਇੱਥੇ ਸਾਨੂੰ ਦੱਸ ਪਾਈ, ਫਿਰ ਇੱਥੇ ਆਏ ਤੇ ਇੱਥੇ ਮਤਲਬ 2 ਮਹੀਨੇ ਹੋਏ ਮੈਡੀਸਿਨ ਖਾਂਦਿਆਂ ਨੂੰ, ਸੋਜ ਦਾ ਵੀ ਫਰਕ ਪਿਆ ਤੇ ਮਤਲਬ ਚੱਲ ਵੀ ਸਕਦੀ ਹੁਣ ਅੱਗੇ ਮੈਂ ਥੋੜਾ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਤੁਸੀਂ ਬਹੁਤ ਤਰ੍ਹਾਂ ਦੇ ਸਟਾਰ ਦੇਖੇ ਹੋਣੇ ਆ ਜਿਨ੍ਹਾਂ ਦਾ ਫਾਇਦਾ, ਕੋਈ ਖਾਸ ਫਾਇਦਾ ਸ਼ਾਇਦ ਤੁਹਾਨੂੰ ਲਾਈਫ 'ਚ ਕਦੇ ਹੀ ਹੋਇਆ ਹੋਵੇ, ਪਰ ਅੱਜ ਤੁਹਾਡੇ ਨਾਲ ਅਸੀਂ ਉਹ ਸਟਾਰ ਮਿਲਾਉਣ ਜਾ ਰਹੇ ਹਾਂ ਜਿਨ੍ਹਾਂ ਨੇ ਆਪਣੀ ਬਿਮਾਰੀ ਤਾਂ ਠੀਕ ਕੀਤੀ ਹੀ ਕੀਤੀ, ਨਾਲ ਨਾਲ ਆਪਣੇ ਪਰਿਵਾਰ ਦੇ ਵਿੱਚ ਵੀ ਬਿਮਾਰੀਆਂ ਪ੍ਰਤੀ ਅਵੇਅਰ ਕੀਤਾ। ਇਹ ਸਾਡੇ ਉਹ ਸਾਰੇ ਸਟਾਰ ਹੈਗੇ, ਤੰਦਰੁਸਤੀ ਦੇ ਸਟਾਰ, ਜਿਨ੍ਹਾਂ ਨੂੰ ਅੱਜ ਇੱਥੇ ਇੱਕ ਸਰਟੀਫਿਕੇਟ ਦਿੱਤਾ ਗਿਆ ਵੈਲਬੀਇੰਗ health ਆਰਗੇਨਾਈਜੇਸ਼ਨ ਵੱਲੋਂ, ਡਾਕਟਰ ਵਰਿੰਦਰ ਸਿੰਘ ਭੁੱਲਰ ਹੋਰਾਂ ਵੱਲੋਂ। ਕੀ ਅਵਾਰਡ ਹੈਗਾ, ਕਿਵੇਂ ਦਿੱਤਾ ਗਿਆ ਔਰ ਕਿਵੇਂ ਤੰਦਰੁਸਤੀ ਦੇ ਸਟਾਰ ਇਹ ਸਾਰੇ ਲੋਕ ਬਣੇ ਨੇ, ਅੱਜ ਤੁਹਾਡੇ ਨਾਲ ਸਾਰੀਆਂ ਗੱਲਾਂ ਅਸੀਂ ਕਰਾਂਗੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ haqeeqat TV Punjabi ਤੇ ਇੱਕ ਵਾਰ ਫੇਰ ਜੀ।
Haqeeqat TV Punjabi ਔਰ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਅਸੀਂ ਸਟਾਰ ਆਫ the year ਦੇਖਿਆ ਸੀ, ਸਟਾਰ ਆਫ the month ਦੇਖਿਆ ਸੀ, EMPLOYEE ਆਫ the month ਅਸੀਂ ਸੁਣਿਆ ਸੀ ਕਿ ਵੱਡੇ ਵੱਡੇ, ਪਰ ਤੁਸੀਂ ਤੰਦਰੁਸਤੀ ਦੇ ਸਟਾਰ ਬਣਾਇਆ ਹੈ। ਕੀ ਲੌਜੀਕ ਹੈ, ਕੀ ਕਾਰਨ ਹੈ ਇਹਦੇ ਪਿੱਛੇ?
ਅਸਲ 'ਚ ਫਾਰੂਕੀ ਜੀ, ਇਨਸਾਨ ਦਾ 84 ਲੱਖ ਜੂਨਾਂ ਚੋਂ ਨਿਕਲ ਕੇ ਇਨਸਾਨ ਬਣਨਾ, ਇਹ ਇੱਕ ਤਰ੍ਹਾਂ ਦਾ ਇੱਕ ਸਟਾਰ ਹੈ, ਠੀਕ ਹੈ। ਔਰ ਪਰਮੇਸ਼ਰ ਨੇ ਸਾਨੂੰ ਐਡੇ ਵੱਡੇ ਜਨਮ ਲਈ ਚੁਣ ਲਿਆ ਹੁੰਦਾ ਜਿਹਦੇ ਵਿੱਚ ਉਹ ਸਾਨੂੰ ਇੱਕ ਆਜ਼ਾਦ ਕਰਕੇ ਪੈਦਾ ਕਰਦਾ। ਬਟ ਇਹ ਜਨਮ ਲੈਣ ਤੋਂ ਬਾਅਦ ਵੀ ਅਸੀਂ ਇੱਕ ਬਹੁਤ ਬਿਮਾਰੀਆਂ ਦੀ ਗੁਲਾਮੀ ਦੇ ਵਿੱਚ ਪੀਸ ਕੇ ਔਰ ਇਹ ਜਨਮ ਖਤਮ ਕਰਕੇ ਚਲੇ ਜਾਂਦੇ ਹਾਂ। ਸੋ ਉਹਦੇ ਵਿੱਚੋਂ ਜਿਹੜੇ ਜਿਹੜੇ ਉਹ ਪਰਿਵਾਰਕ ਮੈਂਬਰ, ਉਹ ਰੂਹਾਂ ਜਿਨ੍ਹਾਂ ਨੇ ਕੁਦਰਤੀ ਵਿਗਿਆਨ ਦੀ ਇਸ ਸਮਝ ਨੂੰ, ਸਾਇੰਸ ਨੂੰ ਸੁਣਿਆ, ਵਿਸ਼ਵਾਸ ਕੀਤਾ ਔਰ ਆਪਣੇ ਤੇ ਲਾਗੂ ਕੀਤਾ, ਇਹ ਉਹਨਾਂ ਦਾ ਆਪਣਾ ਉਦਮ ਹੈ। ਜਿਹੜੀ ਚੀਜ਼ ਅਸੀਂ ਹਮੇਸ਼ਾ ਹੀ ਦੱਸਦੇ ਹਾਂ ਕਿ ਡਾਕਟਰ ਦਾ ਰੋਲ 20%, 80% ਤੁਹਾਡਾ, ਤਾਂ ਜਿਨ੍ਹਾਂ ਨੇ 80% ਨਿਭਾਇਆ ਤਾਂ ਉਹਨਾਂ ਨੂੰ ਸ਼ਾਬਾਸ਼ੀ ਦੇਣੀ ਤਾਂ ਸਾਡਾ ਪਹਿਲਾ ਫਰਜ਼ ਹੈ, ਕਿਉਂਕਿ ਸ਼ਾਬਾਸ਼ੀ ਇਨਸਾਨ ਨੂੰ ਅੰਦਰੋਂ ਮਜ਼ਬੂਤ ਕਰਦੀ ਹੈ, ਦਲੇਰ ਬਣਾਉਂਦੀ ਹੈ ਔਰ ਅੱਗੇ ਵਧਣ ਦਾ ਜਜ਼ਬਾ ਵਧਾਉਂਦੀ ਹੈ।
ਜੀ ਜੀ ਅੱਛਾ, ਇਹ ਜਿਹੜੀ ਤੰਦਰੁਸਤੀ ਦੇ ਸਟਾਰ, ਇਹ ਕੋਈ ਪ੍ਰੋਗਰਾਮ ਹੈਗਾ ਤੁਹਾਡਾ ਜਾਂ ਫਿਰ ਇਹ ਜਿਹੜੇ ਲੋਕ ਹੈਗੇ ਨੇ ਤੁਹਾਡੇ ਕੋਲ ਬਿਮਾਰੀ ਲੈ ਕੇ ਆਏ ਸੀ ਤੇ ਅੱਜ ਤੰਦਰੁਸਤੀ ਦੇ ਸਟਾਰ ਤੁਸੀਂ ਬਣਾਤੇ?
ਦੇਖੋ, ਅਲੱਗ-ਅਲੱਗ ਰੋਗਾਂ ਤੋਂ ਗ੍ਰਸਤ ਨੇ, ਐਂਟੀਬਾਇਓਟਿਕ, ਪੇਨ ਕਿਲਰ, ਕੋਈ ਇਨਸੂਲਿਨ ਵੀ ਲੈ ਰਿਹਾ ਹੋਏਗਾ, ਅਲੱਗ-ਅਲੱਗ ਤਰ੍ਹਾਂ ਦੇ ਰੋਗ ਚੱਲ ਹੀ ਰਹੇ ਸੀ, ਤਾਂ ਉਹ ਇਸ ਵਿਗਿਆਨ ਨਾਲ ਜੁੜੇ ਨੇ, ਨੈਚੁਰਲ ਸਾਇੰਸ ਦੀ ਵਿਗਿਆਨ ਨਾਲ, ਸਾਇੰਸ ਨਾਲ ਜੁੜੇ ਆ। ਤਾਂ ਉਹਨਾਂ ਨੇ ਉਹ ਉਪਰਾਲਾ ਉਦਮ ਕੀਤਾ, ਵਿਸ਼ਵਾਸ ਕੀਤਾ ਔਰ ਜੋ ਐਕਟੀਵਿਟੀਜ਼ ਜੋ ਅਸੀਂ ਨਾਲ ਉਹਨਾਂ ਨੂੰ ਉਹਨਾਂ ਦੀ ਡਾਈਟ ਪਲਾਨ, ਜੋ ਅਸੀਂ ਉਹਨਾਂ ਨੂੰ ਯੋਗਾ ਤੰਤਰ ਸਾਰਾ ਸਮਝਾਇਆ, ਉਹਨਾਂ ਨੇ ਫੋਲੋ ਕੀਤਾ। ਅੱਜ ਉਹ ਅੱਛਾ ਰਿਜ਼ਲਟ ਲੈ ਕੇ ਆਪਣੇ ਘਰ 'ਚ, ਉਹਨਾਂ ਦਾ ਪਰਿਵਾਰ ਵੀ ਖੁਸ਼, ਆਪ ਵੀ ਖੁਸ਼ ਨੇ ਔਰ ਪਲੱਸ ਉਹ ਸਮਾਜ ਦੇ ਲਈ ਵੀ ਇੱਕ ਸਟਾਰ ਦੀ ਤਰ੍ਹਾਂ ਚਮਕਣਗੇ। ਜਿਹੜੇ ਲੋਕ ਕਹਿੰਦੇ ਆ ਕਿ ਹਰ ਚੀਜ਼ ਲਈ ਆਪਰੇਸ਼ਨ ਹੀ ਜ਼ਰੂਰੀ ਹੈ, ਉਹਨਾਂ ਲਈ ਉਹ ਜਿਉਂਦੀ ਜਾਗਦੀ ਮਿਸਾਲ ਹੋਏਗੀ ਵੀ ਜੇ ਪ੍ਰਕਿਰਤੀ ਨੇ, ਕੁਦਰਤ ਨੇ ਸਾਨੂੰ ਇਹ ਸਰੀਰ ਦਿੱਤਾ ਹੈ, ਕਿਉਂਕਿ ਸਰੀਰ ਸਾਨੂੰ ਕਿਸੇ ਡਾਕਟਰ ਨੇ ਨਹੀਂ, ਕਿਸੇ ਸਾਇੰਟਿਸਟ ਨੇ ਨਹੀਂ, ਕਿਸੇ ਫਾਰਮਾਸਿਸਟ ਨੇ ਨਹੀਂ, ਕਿਸੇ ਫੈਕਟਰੀ ਨੇ ਨਹੀਂ ਬਣਾ ਕੇ ਦਿੱਤਾ, ਸਾਨੂੰ ਕੁਦਰਤ ਨੇ ਬਣਾ ਕੇ ਦਿੱਤਾ। ਤੇ ਇਹਦੇ ਤੇ ਨਿਯਮ ਵੀ ਉਹ ਲਾਗੂ ਹੁੰਦੇ ਨੇ, ਤਾਂ ਉਹ ਨਿਯਮ ਉਹਨਾਂ ਨੇ ਲਾਗੂ ਕੀਤੇ ਆ ਤੇ ਅੱਜ ਉਸ ਭੀੜ ਚੋਂ ਬਾਹਰ ਆ ਗਏ। ਜਿਹੜੀ ਭੀੜ ਹਾਏ ਹਾਏ ਕਰਦੀ ਆ, ਉਹ ਉਸ ਬਿਮਾਰੀ ਨੂੰ ਬਾਏ ਬਾਏ ਕਰਕੇ ਬਾਹਰ ਆ ਗਏ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ। ਸੋ ਸਾਡੇ ਨਾਲ ਜਿਹੜੇ ਤੰਦਰੁਸਤੀ ਦੇ ਸਟਾਰ, ਹੁਣ ਤੁਹਾਡੇ ਦੀ ਮੁਲਾਕਾਤ ਉਹਨਾਂ ਨਾਲ ਕਰਾਣੇ ਆ ਕਿ ਜਿਹੜੇ ਮਨਜੀਤ ਰਾਣੀ ਜੀ ਤੰਦਰੁਸਤੀ ਦੇ ਸਟਾਰ ਕਿਵੇਂ ਬਣੇ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਮੈਨੂੰ ਨਾ 10 ਸਾਲ ਤੋਂ ਮੇਰੇ ਸੋਜਾ ਬਹੁਤ ਸੀ।
ਅੱਛਾ ਜੀ।
ਪੂਰੇ ਫੇਸ ਤੇ ਪੂਰੀ ਬੜੀ, ਮੈਂ ਬਹੁਤ ਦਵਾਈ ਖਾਧੀ।
ਅੱਛਾ ਜੀ।
ਮੈਨੂੰ ਆਰਾਮ ਨਹੀਂ ਸੀ ਆਉਂਦਾ, ਨਾ ਸਿਰ ਦਰਦ ਹੁੰਦਾ ਸੀ, ਚੱਕਰ ਆਉਂਦੇ ਸੀ।
ਠੀਕ ਹੈ। ਅੱਛਾ ਜੀ।
ਮੈਨੂੰ 4 ਮਹੀਨੇ ਹੋ ਗਏ, ਅੱਗੇ ਨਾਲੋਂ ਕਾਫੀ ਫਰਕ ਹੈ ਮੈਨੂੰ।
ਕਾਫੀ ਫਰਕ ਹੈ।
ਹਾਂਜੀ।
ਕਿੰਨਾ ਸਟਾਰਟਿੰਗ ਕਿਵੇਂ ਹੋਈ ਸੀ ਪ੍ਰੋਬਲਮ ਤੁਹਾਡੀ?
ਇੱਦਾਂ ਮੈਂ ਤੁਹਾਡੇ ਮੋਬਾਇਲ ਤੋਂ ਦੇਖਿਆ ਸੀ ਤੇ ਡਾਕਟਰ ਦਾ ਪਤਾ ਲੱਗਾ, ਫਿਰ ਮੈਂ ਫੋਨ ਕਰਕੇ ਇੱਥੇ ਪਹੁੰਚੀ।
ਅੱਛਾ ਜੀ। ਇਸ ਤੋਂ ਪਹਿਲਾਂ ਕਿੱਥੇ ਕਿੱਥੇ ਇਲਾਜ ਕਰਾਇਆ ਤੁਸੀਂ?
ਮੈਂ ਬਹੁਤ ਇਲਾਜ ਕਰਾਇਆ।
ਕਿੰਨੇ ਟਾਈਮ ਦੀ ਪ੍ਰੋਬਲਮ ਸੀ?
ਇਹ 10 ਸਾਲ ਦੀ ਸੀ।
10 ਸਾਲ ਦਾ ਮਤਲਬ ਸਾਰੇ ਸਰੀਰ ਤੇ ਸਵੈਲਿੰਗ ਆ ਜਾਂਦੀ?
ਸਾਰੇ ਫੇਸ ਤੇ ਹੁਣ ਵੀ ਹੈਗੀ, ਪਰ ਪਹਿਲੇ ਨਾਲੋਂ ਘੱਟ ਹੈ।
ਅੱਛਾ, ਕਿੰਨੇ ਫੀਸਦ ਤੁਹਾਨੂੰ ਫਰਕ ਲੱਗਦਾ?
ਮੈਨੂੰ 40-50% ਆਰਾਮ ਹੈ।
ਮਤਲਬ ਕਿੰਨੇ ਟਾਈਮ 'ਚ?
4 ਮਹੀਨੇ 'ਚ।
4-5 ਮਹੀਨੇ ਤੁਹਾਨੂੰ 40?
4 ਮਹੀਨੇ ਹੋ ਗਏ ਆ।
4 ਮਹੀਨੇ ਹੋ ਗਏ।
ਹਾਂਜੀ।
ਅੱਛਾ, ਕਿੰਨਾ ਕੁ ਪੈਸਾ ਖਰਚਤਾ ਸੀ ਤੁਸੀਂ ਪਹਿਲਾਂ?
ਮੈਂ ਬਹੁਤ ਪੈਸਾ ਖਰਚਿਆ ਹੈ। ਜਿੱਥੇ ਵੀ ਗਏ ਸਾਰੇ ਮਜ਼ਾਕ ਹੀ ਉਡਾਉਂਦੇ ਸੀ ਮੇਰਾ ਕਿ ਤੈਨੂੰ ਆਰਾਮ ਨਹੀਂ ਆਉਣਾ, ਤੇ ਹੁਣ ਮੈਨੂੰ ਅੱਗੇ ਨਾਲੋਂ ਥੋੜ੍ਹਾ ਮੈਨੂੰ ਇੰਨਾ ਪਤਾ ਕਿ ਹੁਣ ਮੈਂ ਬਿਲਕੁਲ ਠੀਕ ਹੋ ਜਾਣਾ। ਅੱਗੇ ਨਾਲੋਂ ਮੈਨੂੰ ਕਾਫੀ ਫਰਕ ਹੈ। 4 ਮਹੀਨੇ ਹੋਏ ਮੈਨੂੰ ਦਵਾਈ ਖਾਂਦੀ ਨੂੰ।
ਤੇ ਪਰਿਵਾਰ ਦੇ ਵਿੱਚ ਜਦੋਂ ਇਦਾਂ ਦੀ ਸਮੱਸਿਆ ਹੁੰਦੀ ਹੈ, ਦਿੱਕਤ ਹੁੰਦੀ ਹੈ, ਪਰਿਵਾਰ ਸਾਡੇ ਧੁਰ ਦਾ ਸਾਡੀਆਂ ਮਾਵਾਂ ਨੇ, ਫਿਰ ਪਰਿਵਾਰ ਕਿਵੇਂ ਸਾਂਭਿਆ?
ਪਰਿਵਾਰ ਫਿਰ ਸਾਂਭਣੇ ਪੈਂਦਾ ਜਦੋਂ ਬੱਚੇ ਛੋਟੇ ਹੋਣ, ਫਿਰ ਉਹ ਮੁਸ਼ਕਲਾਂ ਨਾਲ ਤੇ ਬੜੀ ਮੁਸ਼ਕਲ ਨਾਲ ਕੋਈ ਕਿਤੇ ਜਾਣਾ, ਸਾਰਿਆਂ ਨੂੰ ਮਖੌਲ ਵੀ ਕਰਨੀ। ਹੁਣ ਵੀ ਕਰਦੇ ਆ ਜੇ ਵੀ ਤੂੰ ਪੂਰੀ ਤਰ੍ਹਾਂ ਠੀਕ ਨਹੀਂ ਹੋਈ, ਤੂੰ ਕਿਉਂ ਚੱਲੀ ਆ, ਪਰ ਮੈਨੂੰ ਪਤਾ ਕਿ ਮੈਂ ਅੱਗੇ ਪਹਿਲੇ ਨਾਲੋਂ ਠੀਕ ਹੈ।
ਪਹਿਲਾਂ ਨਾਲੋਂ ਠੀਕ ਨਹੀਂ, ਹੁਣ ਤਾਂ ਤੁਹਾਨੂੰ ਦੇਖ ਕੇ ਤਾਂ ਲੱਗਦਾ ਹੀ ਨਹੀਂ।
ਹਾਂਜੀ, ਮੈਨੂੰ ਖੁਦ ਪਤਾ ਕਿ ਮੈਂ ਠੀਕ ਹੈ, ਪਰ ਕਹਿਣ ਵਾਲੇ ਕਹਿ ਦਿੰਦੇ ਨੇ ਕਿ ਹਜੇ ਵੀ ਤੇਰੇ ਫੇਸ ਤੇ ਸੋਜ ਹੈਗੀ ਹੈ, ਤੂੰ ਕਿਉਂ ਜਾ ਰਹੀ, ਇੰਨੇ ਪੈਸੇ ਖਰਚਣੇ ਹੈ, ਦਵਾਈ ਮਹਿੰਗੀ ਬਹੁਤ ਹੈ, ਪਰ ਮੈਨੂੰ ਯਕੀਨ ਹੈ ਕਿ ਮੈਂ ਬਿਲਕੁਲ ਠੀਕ ਹੋਵਾਂਗੀ।
ਠੀਕ ਹੋ ਜਾਣਗੇ। ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ। ਸਾਡੇ ਨਾਲ ਗੁਰਮੀਤ ਜੀ ਵੀ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਤੁਸੀਂ ਕਿੱਥੋਂ ਹੋ ਗੁਰਮੀਤ ਜੀ?
ਮੈਂ ਕਪੂਰਥਲੇ ਤੋਂ ਹਾਂ।
ਅੱਛਾ, ਕਪੂਰਥਲੇ ਤੋਂ। ਕੀ ਪ੍ਰੋਬਲਮ ਲੈ ਕੇ ਆਏ ਸੀ ਜਦੋਂ ਤੁਸੀਂ ਇੱਥੇ ਆਏ ਹੋ ਤੇ ਹੁਣ ਤੇ ਤੁਸੀਂ ਤੰਦਰੁਸਤੀ ਦੇ ਸਟਾਰ ਹੋ ਗਏ ਹੋ?
ਨਾ, ਮੈਂ ਫਾਈਬਰੋਇਡ ਸੀਗੇ ਮੇਰੇ।
ਅੱਛਾ, ਫੈਬਰੀ ਚ ਆਏ ਸੀ। ਕੀ ਪ੍ਰੋਬਲਮ ਲੈ ਕੇ ਆਏ?
ਨਹੀਂ, ਮੈਂ 2 ਮੰਥ ਪਹਿਲਾਂ ਆਈ ਹਾਂ।
ਅੱਛਾ, 2 ਮਹੀਨੇ ਪਹਿਲਾਂ ਆਏ ਸੀ।
ਹਾਂਜੀ, ਮੇਰੇ ਬੱਚੇਦਾਨੀ ਚ ਰਸੌਲੀਆਂ।
ਅੱਛਾ, ਸੀ?
ਅਜੇ ਵੀ ਹੈ, ਪਰ ਅਜੇ ਪੂਰੀਆਂ ਨਹੀਂ ਆ।
ਅੱਛਾ।
ਵੀ ਅਜੇ ਟ੍ਰੀਟਮੈਂਟ ਚੱਲ ਰਿਹਾ ਆ।
ਟ੍ਰੀਟਮੈਂਟ ਚੱਲ ਰਿਹਾ, ਫਰਕ ਲੱਗਦਾ ਤੁਹਾਨੂੰ?
ਹਾਂਜੀ, ਅੱਗੇ ਨਾਲੋਂ।
ਕਿੰਨਾ ਕੁ ਫਰਕ ਲੱਗਦਾ?
ਹੋ ਹੀ ਗਿਆ, 40-50% ਤੇ ਹੈਗੇ ਆ।
40-50%। ਕੀ ਪ੍ਰੋਬਲਮ ਕੀ ਹੁੰਦੀ ਸੀ ਰਸੌਲੀਆਂ ਦੇ ਨਾਲ? ਦਰਦ ਹੁੰਦਾ ਸੀ?
ਦਰਦ ਨਾ ਕਿ ਦਰਦ ਵੀ ਸੀਗਾ, ਥਕਾਵਟ, ਕੰਮ ਕਰਕੇ ਥੱਕ ਜਾਣੀ ਸੀ ਜ਼ਿਆਦਾ, ਕੰਮ ਨਹੀਂ ਹੁੰਦਾ ਸੀਗਾ, ਵੀ ਜ਼ਿਆਦਾਤਰ ਵੀ ਖਿਝ ਖਿਜਾਹਟ ਜੀ ਇੱਦਾਂ ਰਹਿੰਦਾ ਸੀ।
ਮਤਲਬ ਚਿੜਚਿੜਾ, ਜ਼ਿਆਦਾ ਚਿੜਚਿੜਾਪਣ ਸੀ।
ਚਿੜਚਿੜਾਪਨ ਵੀ, ਗੁੱਸਾ ਵੀ ਬਹੁਤ ਜ਼ਿਆਦਾ ਆਉਂਦਾ ਸੀ।
ਹੁਣ ਉਹਦੇ 'ਚ ਕੁਝ ਫਰਕ ਲੱਗਿਆ?
ਅੱਗੇ ਨਾਲੋਂ ਥੋੜਾ ਫਰਕ ਹੈ।
ਫਰਕ ਹੈਗਾ।
ਹਾਂਜੀ।
ਕਿੰਨੇ ਟਾਈਮ ਦੀ ਪ੍ਰੋਬਲਮ ਸੀ?
ਇਹ ਤੇ 6-7 ਸਾਲ ਹੋ ਗਿਆ।
6-7 ਸਾਲ ਹੋ ਗਏ?
ਹਾਂਜੀ।
ਨਹੀਂ, ਕਿਤੇ ਦਿਖਾਇਆ ਕਰੇ ਨਹੀਂ ਤੁਸੀਂ ਪਹਿਲਾਂ?
ਨਹੀਂ, ਦਿਖਾਇਆ, ਆਯੁਰਵੈਦਿਕ ਵੀ ਲਈ ਹੈ, ਇੰਗਲਿਸ਼ ਟ੍ਰੀਟਮੈਂਟ ਵੀ ਲਿਆ, ਅੰਗਰੇਜ਼ੀ।
ਅੱਛਾ, ਫਿਰ ਅੰਗਰੇਜ਼ੀ ਵਾਲਿਆਂ ਨੇ ਕੀ ਉਹਦਾ ਕਹਿੰਦਾ ਵੀ ਆਪਰੇਸ਼ਨ ਹੀ ਕਰਾ ਦਿਓ?
ਉਹ ਇਹ ਟੈਬਲੇਟਸ ਦਿੰਦੇ ਸੀਗੇ ਮੰਥਲੀ, ਜਿਹੜੇ ਵੀ 21 ਡੇਜ਼ ਵਾਲੀਆਂ ਖਾਣੀਆਂ, ਉਹੀ ਖਾਂਦੇ ਸੀਗੇ। ਫਿਰ ਉਹਦੇ ਨਾਲ ਪੀਰੀਅਡ ਤੁਹਾਡਾ ਰੈਗੂਲਰ ਹੋਏਗਾ, ਅਦਰਵਾਈਜ਼ ਨਹੀਂ। ਤੇ ਫਿਰ ਉਸ ਤੋਂ ਬਾਅਦ ਮੈਂ ਆਯੁਰਵੈਦਿਕ ਲਈ, ਉਹਦੇ 'ਚ ਵੀ ਮੈਨੂੰ ਫਰਕ ਨਹੀਂ ਲਿਆ। ਤੇ ਫਿਰ ਮੈਨੂੰ ਨਾ ਇਹ ਮਹਿਤਪੁਰ ਤੋਂ ਆਉਂਦੇ ਮੇਰੇ ਚਾਚਾ ਚਾਚੀ ਜੀ, ਉਹਨਾਂ ਨੇ ਮੈਨੂੰ ਦੱਸਿਆ ਸੀਗਾ ਵੀ ਡਾਕਟਰ ਭੁੱਲਰ ਬਾਰੇ। ਫਿਰ ਮੈਂ ਉਹਨਾਂ ਦੇ ਕਹਿਣ ਤੇ ਇੱਥੋਂ ਟ੍ਰੀਟਮੈਂਟ ਲਿਆ ਤੇ ਮੈਨੂੰ ਅੱਗੇ ਨੂੰ ਫਰਕ ਹੈ।
ਕਾਫੀ ਫਰਕ ਲੱਗਦਾ ਜੀ। ਜੀ ਚਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਜਸਵੀਰ ਜੀ, ਤੁਹਾਡੀ ਕੀ ਕਹਾਣੀ ਹੈਗੀ ਤੰਦਰੁਸਤੀ ਦਾ ਸਟਾਰ ਬਣਨ ਦੀ?
ਮੈਨੂੰ ਤਾਂ ਥਾਇਰਾਇਡ ਸੀਗਾ।
ਥਾਇਰਾਇਡ ਸੀ?
ਥਾਇਰਾਇਡ ਸੀਗਾ।
ਸੀਗਾ ਜੀ, ਹੁਣ ਨਹੀਂ ਹੈ?
ਜੀ ਨਹੀਂ, ਹੁਣ ਨਹੀਂ ਹੈਗਾ, ਰਿਪੋਰਟ ਕਰਾਈ ਨਹੀਂ ਆਇਆ, ਠੀਕ ਹੋ ਗਏ ਆ।
ਕਿੰਨੇ ਟਾਈਮ 'ਚ ਜੀ?
ਤੇ ਗਲਾ ਦੀ ਸੋਜ ਸਾਜ ਬਹੁਤ ਪਈ ਸੀ, ਜਿੱਦਣ ਆਈ ਸੀ ਡਾਕਟਰ ਸਾਹਿਬ ਕੋਲੇ ਉਹਦੇ ਨਾਲ ਬਹੁਤ ਗਲਾ ਸੁੱਜਿਆ ਸੀ ਤੇ ਹੁਣ ਸੋਜ ਲੈ ਗਈ ਸਾਰੀ। ਤੇ
ਉਹ ਡਾਕਟਰ ਤਾਂ ਕਹਿੰਦੇ ਨੇ ਵੀ ਜੇ ਕਿਸੇ ਨੂੰ ਥਾਇਰਾਇਡ ਹੋ ਗਿਆ ਸਾਰੀ ਉਮਰ ਹੀ ਦਵਾਈਆਂ ਖਾਣੀਆਂ ਪੈਂਦੀਆਂ ਨੇ।
ਨਹੀਂ, ਮੈਂ ਗੋਲੀ ਖਾਂਦੀ ਸੀ ਨਾ, ਫਿਰ ਡਾਕਟਰ ਸਾਹਿਬ ਨੇ ਛਡਾ ਦਿੱਤੀ ਗੋਲੀ।
ਅੱਛਾ, ਹੁਣ ਤੁਸੀਂ ਕੋਈ ਗੋਲੀ ਨਹੀਂ ਖਾਂਦੇ?
ਨਹੀਂ, ਹੁਣ ਕੋਈ ਨਹੀਂ, ਹੁਣ ਇਹਨਾਂ ਦੀ ਦਵਾਈ ਚੱਲਦੀ ਆ, ਹੁਣ ਇਹਨਾਂ ਦੀ ਦਵਾਈ ਖਾਂਦੇ ਆ। ਦਰਦਾਂ ਦੀ ਵੀ ਦਵਾਈ ਹੁਣ ਇਹਨਾਂ ਦੀ ਚੱਲਦੀ, ਕਮਰ ਵੀ। ਮੈਨੂੰ ਵਿਸ਼ਵਾਸ ਹੈ ਕਿ ਮੈਂ ਇੱਥੋਂ ਠੀਕ ਹੋ ਜਾਣਾ।
ਠੀਕ ਹੋ ਜਾਣਾ। ਕਿੰਨੇ ਫੀਸਦ ਫਰਕ ਮੰਨਦੇ ਹੁਣ ਤੁਸੀਂ?
ਹਾਂਜੀ, ਬਹੁਤ ਫਰਕ ਹੈ ਹੁਣ, ਵਧੀਆ।
ਬਹੁਤ ਜ਼ਿਆਦਾ ਫਰਕ।
ਹਾਂਜੀ।
ਜੀ ਜੀ ਚਲੋ, ਸਤਿ ਸ਼੍ਰੀ ਅਕਾਲ ਜੀ।
ਹਾਂ, ਸ਼ਰਨਜੀਤ।
ਅੱਛਾ, ਕੀ ਨਾਂ ਹੈ ਤੁਹਾਡਾ? ਅੱਛਾ ਸ਼ਰਨ ਜੀ, ਕੀ ਪ੍ਰੋਬਲਮ ਸੀ ਤੁਹਾਨੂੰ?
ਮੇਰੇ ਸਟੋਨ ਸੀਗਾ ਕਿਡਨੀ ਦੇ ਵਿੱਚ।
ਅੱਛਾ, ਪੱਥਰੀ ਸੀ ਤੁਹਾਡੇ?
ਪਿੱਤਾ ਤਾਂ ਪਹਿਲਾਂ ਹੀ ਰਿਮੂਵ ਕਰਾਤਾ ਸੀਗਾ, ਮੈਨੂੰ ਪਤਾ ਨਹੀਂ ਲੱਗਾ ਡਾਕਟਰ ਸਾਹਿਬ ਦਾ, ਬਾਅਦ ਚ ਪਤਾ ਲੱਗਾ। ਤਾਂ ਉਹ ਮੈਂ ਕਾਫੀ ਦੇਰ, ਮੈਨੂੰ ਲੱਗਦਾ 20-25 ਸਾਲ ਤੋਂ ਅਲੱਗ-ਅਲੱਗ ਕਿਸੇ ਨੇ ਜਿੰਨੇ ਵੀ ਦੱਸਣਾ ਆਯੁਰਵੈਦਿਕ ਮੈਡੀਸਨ ਲੈਣੀ, ਪੀਣ ਲਈ ਵੀ ਕਿਤੇ ਕਹਿਣਾ ਚੱਲ ਜਾਣਾ, ਬਟ ਉਹ ਕੋਈ ਫਰਕ ਹੀ ਨਹੀਂ ਪੈਂਦਾ। ਬਟ ਇੱਕ ਵਾਰੀ ਮੈਂ ਟੈਸਟ ਕਰਵਾਇਆ ਤੇ ਡਾਕਟਰ ਸਾਹਿਬ ਕਹਿੰਦੇ ਕਿ ਰਾਈਟ ਸਾਈਡ ਤੇ ਜਿਹੜਾ ਥੋੜ੍ਹਾ ਅੰਦਰ ਇਨਫੈਕਸ਼ਨ ਹੁੰਦੀ ਪਈ, ਤੁਹਾਨੂੰ ਇਹ ਰਿਮੂਵ ਕਰਾਉਣੀ ਪੈਣੀ ਹੈ। jalandhar ਸੀ ਉਦੋਂ ਆਪਾਂ। ਫਿਰ ਮੈਂ ਸੱਜੇ ਜਿਹੜੀ ਮੇਰੀ ਕਿਡਨੀ ਉਹਦਾ ਉਹਨਾਂ ਨੇ ਸਰਜਰੀ ਵੀ ਕੀਤੀ ਔਰ ਉਹ ਰਿਮੂਵ, ਪਰ ਦੁਬਾਰਾ ਬਣ ਗਈਆਂ, ਖੱਬੇ 'ਚ ਵੀ ਬਹੁਤ ਜ਼ਿਆਦਾ ਹੋ ਗਈਆਂ ਸੀ, ਮਤਲਬ ਕਿ ਲੈਫਟ ਸਾਈਡ 'ਤੇ ਕਾਫੀ ਬਣ ਗਈਆਂ। ਫਿਰ ਮੈਂ ਇਹਨਾਂ ਕੋਲ ਜਦੋਂ ਮੈਡੀਸਨ ਲਈ,
ਨਹੀਂ, ਇੱਕ ਕਿਡਨੀ ਵੀ ਰਿਮੂਵ ਕਰਵਾਈ ਹੋਈ ਹੈ ਤੁਸੀਂ?
ਨਹੀਂ।
ਕਿਡਨੀ ਤਾਂ ਆਪਰੇਟ ਕਰਵਾਇਆ?
ਨਹੀਂ, ਹਾਂ, ਆਪਰੇਟ ਕਰਾਇਆ, ਵਿੱਚੋਂ ਸਿਰਫ ਉਹਨਾਂ ਨੇ ਉਹ ਕੱਢੀ, ਸਟੋਨ ਕੱਢੀ, ਕਿ ਕਹਿੰਦੇ ਕਿ ਨਹੀਂ ਤੁਹਾਡੀ ਕਿਡਨੀ ਖਰਾਬ ਹੋ ਸਕਦੀ ਹੈ। ਬਟ ਮੈਨੂੰ ਡਾਕਟਰ ਸਾਹਿਬ ਦਾ, ਤੁਹਾਡੀ ਸਰ ਵੀਡੀਓ ਦੇਖੀ ਹੋਊਗੀ ਅਚਾਨਕ, ਕਿ ਮੈਂ ਇੰਨਾ ਜ਼ਿਆਦਾ ਫੋਨ ਨਹੀਂ ਯੂਜ਼ ਕਰਦੀ ਹੈ ਨਾ, ਅਚਾਨਕ ਉਹ ਕਈ ਵਾਰ ਤੁਸੀਂ
ਕਿਸਮਤ ਸੀ ਤੁਹਾਡੀ, ਚੰਗੀ ਕਿਸਮਤ ਸੀ।
ਸਾਹਮਣੇ ਆ ਗਈ। ਫਿਰ ਬਾਅਦ 'ਚ ਜਦੋਂ ਮੈਂ ਮੈਡੀਸਨ ਲਈ ਹੈ ਨਾ, ਉਸ ਤੋਂ ਬਾਅਦ ਮੈਨੂੰ ਪੰਜਵੇਂ ਸੱਤਵੇਂ ਦਿਨ ਦਰਦ ਹੋਣੀ ਸ਼ੁਰੂ ਹੋਈ ਪਿਛਲੀ ਬੈਕ ਸਾਈਡ ਤੇ, ਕਿਉਂਕਿ ਮੈਨੂੰ ਕਦੀ ਦਰਦ ਵੀ ਨਹੀਂ ਹੁੰਦੀ। ਤੇ ਜਦੋਂ ਮੈਨੂੰ ਲੱਗਾ ਕਿ ਸ਼ਾਇਦ ਇਹ ਦਵਾਈ ਅਸਰ ਕਰਨਾ ਸ਼ੁਰੂ ਕੀਤਾ ਹੈ, ਫਿਰ ਮੈਂ 2 ਕੁ ਮੰਥ ਹੀ ਖਾਧੀ ਦਵਾਈ। ਹੁਣ ਮੈਂ ਸਕੈਨ ਕਰਵਾਇਆ, ਉਹਦੇ ਵਿੱਚ ਆਇਆ ਕਿ ਰਾਈਟ ਸਾਈਡ 'ਚ ਵੀ ਨਿਕਲ ਗਈ ਹੈ ਤੇ ਲੈਫਟ 'ਚ ਵੀ ਸਿਰਫ ਇੱਕ ਛੋਟੀ ਜਿਹੀ ਹੈ। ਹਾਂ, ਉਹ ਸਿਰਫ ਮੈਂ ਮੈਡੀਸਨ ਨਹੀਂ ਲਈ, ਉਹਦੇ ਕਰਕੇ ਮੈਨੂੰ ਲੱਗਦਾ ਕਿ ਉਹ ਵੀ ਹੁਣ ਨਿਕਲ ਜਾਊਗੀ। ਹਾਂਜੀ।
ਤੁਹਾਨੂੰ ਲੱਗਦਾ ਵੀ ਜੇਕਰ ਭੁੱਲਰ ਸਾਹਿਬ ਨੂੰ ਪਹਿਲਾਂ ਮਿਲ ਜਾਂਦੇ, ਸਾਡੀ ਵੀਡੀਓ ਪਹਿਲਾਂ ਤੁਹਾਡੇ ਹੱਥ ਲੱਗ ਜਾਂਦੀ, ਤੁਹਾਡਾ ਪਿੱਤਾ ਵੀ ਬਚ ਜਾਂਦਾ?
ਰਿਮੂਵ ਨਹੀਂ ਹੋਣਾ। ਮੈਨੂੰ ਬਹੁਤ, ਚਲੋ ਵਾਹਿਗੁਰੂ ਦੇ ਹੱਥ ਆ ਬਾਕੀ ਜੋ ਬਾਕੀ ਮੇਰੀ ਬੇਟੀ ਦੇ ਵੀ ਇੱਕ ਬਾਹਰ ਹੈ ਕੈਨੇਡਾ, ਉਹਨੂੰ ਵੀ ਮੈਡੀਸਨ ਭੇਜੀ, ਉਹਦੇ ਸਿਸਟ ਬਣੇ ਆ ਤੇ ਬਾਕੀ ਉਹ ਹੁਣ ਆਏਗੀ, ਫਿਰ ਟੈਸਟ ਦੇ ਕਰਵਾਵਾਂਗੇ, ਫਿਰ ਪਤਾ ਲੱਗੇਗਾ। ਬਾਕੀ ਮੈਨੂੰ ਲੱਗਦਾ ਕਿ ਹਾਂ ਠੀਕ ਹੋ ਜਾਣਗੇ, ਪੂਰਾ ਵਿਸ਼ਵਾਸ ਹੈ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਅੱਛਾ, ਤੁਹਾਡਾ ਕੀ ਨਾਂ ਹੈ?
ਹਾਂ, ਮੇਰਾ ਪਰਮਜੀਤ ਕੌਰ ਜੀ।
ਅੱਛਾ ਪਰਮਜੀਤ ਜੀ, ਤੁਸੀਂ ਕਿੱਥੋਂ ਆਏ ਹੋ?
ਅਸੀਂ ਅਜਨਾਲੇ ਤੋਂ ਆਏ ਜੀ।
ਅਜਨਾਲੇ ਤੋਂ ਆਏ ਹੋ। ਕੀ ਪ੍ਰੋਬਲਮ ਲੈ ਕੇ ਆਏ ਹੋ?
ਮੈਨੂੰ ਗਠੀਏ ਦੀ ਪ੍ਰੋਬਲਮ ਸੀ।
ਸੀ, ਹੁਣ ਨਹੀਂ ਹੈ?
ਹਾਂਜੀ, ਬੜਾ ਬਹੁਤ ਜ਼ਿਆਦਾ ਫਰਕ ਜੇ।
ਕੀ ਫਰਕ ਹੈ?
ਮੇਰੇ ਹੱਥ ਪੈਰ ਐਂ ਆਕੜ ਜਾਂਦੇ ਸੀ, ਸਵੇਰੇ ਉੱਠ ਕੇ ਕੋਈ ਕੰਮ ਨਹੀਂ ਹੁੰਦਾ, ਤੇ ਹੁਣ ਮੈਂ ਬੜਾ ਸੋਹਣਾ ਬੜਾ ਵਧੀਆ ਕਰ ਲੈਂਦੀ, ਬਹੁਤ ਜ਼ਿਆਦਾ ਹੀ ਮੈਨੂੰ ਫਰਕ ਆ। ਹਾਂਜੀ।
ਕਿੰਨੇ ਟਾਈਮ ਦੀ ਪ੍ਰੋਬਲਮ ਸੀ ਮਾਤਾ ਜੀ?
13-14 ਸਾਲ ਤੋਂ ਹੀ।
ਠੀਕ ਠੀਕ ਲਾ ਲਓ।
ਹਾਂਜੀ, ਮੈਂ ਅੰਗਰੇਜ਼ੀ ਹਾਂਜੀ, ਤੇ 2 ਮਹੀਨੇ ਜਿਸ ਤਰ੍ਹਾਂ ਡਾਕਟਰ ਸਾਹਿਬ ਨੇ ਮੈਨੂੰ ਕਿਹਾ ਨਾ ਆਪਣਾ ਪਰਹੇਜ਼ ਕਰਨ ਵਾਸਤੇ, ਉਸੇ ਤਰ੍ਹਾਂ ਹੀ ਮੈਂ ਆਪਣਾ ਪਰਹੇਜ਼ ਕੀਤਾ ਸਾਰਾ ਤੇ ਮੈਨੂੰ ਬਹੁਤ ਜ਼ਿਆਦਾ ਹੀ ਫਰਕ ਆ।
13-14 ਸਾਲ ਬਹੁਤ ਹੁੰਦੇ ਨੇ।
ਧੰਨਵਾਦ ਤੁਹਾਡਾ ਕਰਦੇ ਹਾਂ ਵੀਰ ਜੀ, ਤੁਹਾਡੀ ਵੀਡੀਓ ਵੇਖ ਕੇ ਤੇ ਫਿਰ ਅਸੀਂ ਇਸੇ ਡਾਕਟਰ ਸਾਹਿਬ ਦਾ ਸਾਨੂੰ ਪਤਾ ਲੱਗਾ ਤੇ ਫਿਰ ਅਸੀਂ ਇੱਥੇ ਆਏ। ਹਾਂਜੀ, ਤੇ ਬਹੁਤ ਵਧੀਆ ਠੀਕ ਹੈ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ।
ਹਾਂਜੀ।
ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਗੁਰਦਿਆਲ।
ਕਾਹਦਾ ਸਰਟੀਫਿਕੇਟ ਮਿਲਿਆ ਅੱਜ ਤੁਹਾਨੂੰ? ਅੱਛਾ, ਤੰਦਰੁਸਤੀ ਦੇ ਸਟਾਰ।
ਹਾਂਜੀ ਹਾਂਜੀ।
ਤੇ ਕਿੰਨੀ ਉਮਰ ਹੈ ਤੁਹਾਡੀ?
ਮੇਰੀ 60 ਸਾਲ ਹੋ ਗਏ।
ਤੇ 60 ਸਾਲ 'ਚ ਫਿਰ ਤੰਦਰੁਸਤੀ ਦੇ ਸਟਾਰ ਬਣੇ ਹੋ ਤੁਸੀਂ। ਪਹਿਲਾਂ ਤਾਂ ਘਰ ਦੇ ਤਾਂ ਸਟਾਰ ਹੋਵੋਗੇ ਹੋਵੋਗੇ, ਹੁਣ ਤੰਦਰੁਸਤੀ ਦੇ ਸਟਾਰ ਹੋ ਗਏ।
ਪਹਿਲਾਂ ਬਿਮਾਰ ਬੜੇ ਰਹੇ ਨਾ ਫਿਰ ਉਹ।
ਅੱਛਾ, ਕੀ ਪ੍ਰੋਬਲਮ ਸੀ?
ਇਹ ਕਿਡਨੀਆਂ 'ਚ ਕ੍ਰੀਟਿਨਿਨ ਵਾਧਾ।
ਅੱਛਾ, ਕ੍ਰੀਟਿਨਿਨ ਵਾਧਾ ਤੁਹਾਡਾ।
ਤੇ ਸ਼ੂਗਰ ਬਹੁਤ ਜ਼ਿਆਦਾ, ਸ਼ੂਗਰ ਬਿਲਕੁਲ ਨਾਰਮਲ ਹੋ ਗਈ ਹੈ।
ਬਿਲਕੁਲ ਨਾਰਮਲ ਹੋ ਗਈ। ਕਿੰਨੀ ਰਹਿੰਦੀ ਸੀ ਸ਼ੂਗਰ ਪਹਿਲਾਂ?
ਪਹਿਲਾਂ 300, 350, ਹੁਣ 100, 120।
ਹਾਂ ਹਾਂ ਹਾਂ। ਇਹ ਕਿਵੇਂ ਹੋਇਆ?
ਇਹ ਦਵਾਈ ਇਹਨਾਂ ਦੀ ਜਿਹੜੀ।
ਕੀ ਦਿੱਤਾ ਇਹਨਾਂ ਨੇ? ਗੋਲੀਆਂ, ਕੋਈ ਟੀਕੇ ਲਾਏ ਨੇ, ਗੋਲੀਆਂ ਦਿੱਤੀਆਂ ਨੇ, ਕੀ?
ਪੀਣ ਵਾਲੀ ਦਵਾਈ ਬਸ।
ਪੀਣ ਵਾਲੀ ਦਵਾਈ, ਉਹ ਬੂੰਦਾਂ ਜੀਆਂ ਪਾਣੀ ਵਰਗੀਆਂ।
ਪਾਣੀ।
ਉਹ ਬਾਪੂ ਜੀ, ਲੱਗਿਆ ਸੀ ਪਾਣੀ ਵਾਲੀ ਬੂੰਦਾਂ ਜਦ ਇੰਨੇ ਇੰਨੇ ਵੱਡੇ ਨੇ ਕੁਝ ਕਰ ਸਕਿਆ, ਪਾਣੀ ਵਾਲੀ ਬੂੰਦਾਂ ਕੀ ਕਰਨ?
ਬੜਾ ਦਵਾਈ ਖਾਧੀ ਆ, ਬੜਾ ਘੁੰਮਿਆ, ਫਿਰ ਜਦੋਂ ਵਿਸ਼ਵਾਸ ਹੀ ਕਰਨਾ ਪੈਂਦਾ ਹੈ ਜੀ, ਬੜਾ ਵਿਸ਼ਵਾਸ ਕਰਕੇ ਖਾਂਦੇ ਰਹੇ ਆ, ਪਰ ਨਹੀਂ ਫਰਕ ਪੈਂਦਾ ਰਿਹਾ। ਪਰ ਪਹਿਲਾ ਚਾਂਸ ਹੈ ਵੀ ਬਿਲਕੁਲ ਜਿਹੜਾ ਵੀ ਸ਼ੂਗਰ ਨਾਰਮਲ ਹੋ ਗਈ।
ਸ਼ੂਗਰ ਨਾਰਮਲ ਹੋ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਸਾਰੀ ਗੱਲਬਾਤ ਲਈ।
ਹਾਂਜੀ।
ਸਤਿ ਸ਼੍ਰੀ ਅਕਾਲ ਹੀਰਾ ਜੀ।
ਸਤਿ ਸ਼੍ਰੀ ਅਕਾਲ।
ਤੁਸੀਂ ਕਿੱਥੋਂ ਆਏ ਹੋ?
97 ਰੋਡ ਤੋਂ, ਚੌੜਾ ਬਾਜ਼ਾਰ, ਗੋਬਿੰਦ ਨਗਰ।
ਅੱਛਾ, ਗੋਬਿੰਦ ਨਗਰ ਤੋਂ। ਕੀ ਪ੍ਰੋਬਲਮ ਲੈ ਕੇ ਆਏ?
ਮੈਨੂੰ ਸ਼ੂਗਰ ਤੇ ਲੀਵਰ ਦਾ ਜੀ।
ਸ਼ੂਗਰ ਤੇ ਲੀਵਰ। ਕੀ ਲੀਵਰ 'ਚ ਕੀ ਪ੍ਰੋਬਲਮ?
ਲੀਵਰ।
ਭੈਣ ਜੀ, ਫੈਟੀ ਲੀਵਰ ਤਾਂ ਸਾਰੇ ਕਹੀ ਜਾਂਦੇ ਨੇ, ਹਰੇਕ ਦੇ ਹੀ ਹੈ, ਹਰੇਕ ਦੇ ਫੈਟੀ ਲੀਵਰ ਤਾਂ।
ਚੈੱਕ ਕਰਾ ਕੇ ਆਏ।
SGOT ਸਾਰਾ ਕੁਝ ਵਧਿਆ ਸੀ, SGPT ਕੁਝ ਵਧਿਆ ਸੀ ਬਹੁਤ ਜ਼ਿਆਦਾ, ਡਬਲ ਤੋਂ ਵੀ ਟ੍ਰਿਪਲ ਹੋਇਆ ਪਿਆ ਸੀ।
ਵਧਿਆ ਹੋਇਆ।
ਸ਼ੂਗਰ ਵੀ ਬਹੁਤ ਜ਼ਿਆਦਾ ਸੀ।
ਮੈਨੂੰ ਲੱਗਦਾ ਵੀਡੀਓ ਤੁਸੀਂ ਦੇਖੀ ਹੋਗੀ ਭੁੱਲਰ ਸਾਹਿਬ।
ਮੈਂ ਜ਼ਰੂਰ ਦੇਖਦੀ ਹਾਂ, ਵੀਡੀਓ ਦੇਖ ਕੇ ਹੀ ਆਏ ਆ। ਸ਼ੂਗਰ ਵੀ 350 ਤੋਂ ਘਟਦੀ ਨਹੀਂ ਸੀ ਪਈ, 13-14 ਸਾਲ ਤੋਂ ਆ ਸ਼ੂਗਰ ਇਹਨਾਂ ਨੂੰ, ਤੇ 4 ਮਹੀਨੇ ਦਵਾਈ।
ਤੁਸੀਂ ਟੈਨਸ਼ਨ ਟੈਨਸ਼ਨ ਵੱਧ ਦਿੰਦੇ ਹੋਵੋਗੇ।
ਆਪਾਂ ਨਹੀਂ ਟੈਨਸ਼ਨ, ਮੈਂ ਬਹੁਤ ਕੇਅਰ ਕਰਦੀ ਭਰਾਵਾ ਇਹਨਾਂ ਦੀ।
ਅੱਛਾ,
ਹੁਣ ਸ਼ੂਗਰ ਪਹਿਲਾਂ 300 350 ਹੁੰਦੀ ਸੀ, ਖਾਲੀ ਪੇਟ ਵੀ 350 ਆ ਜਾਂਦੀ, ਰੋਟੀ ਫਿਰ 280 ਹੋਈ, ਫਿਰ ਗੋਲੀ ਡਬਲ ਗੋਲੀ ਕਰਤੀ।
ਖਾਲੀ ਪੇਟ ਵੀ 350।
ਫਿਰ ਗੋਲੀ ਹੋਣੀ ਜਦੋਂ ਦੀ ਇਹਨਾਂ ਕੋਲ ਲੈਣ ਲੱਗੇ ਦਵਾਈ ਨਾ, ਉਦੋਂ ਦੀ ਗੋਲੀ ਵੀ ਛੁੱਟ ਗਈ ਹੈ। ਤੇ ਦਵਾਈ ਖਾਂਦਾ ਜ਼ਰੂਰ ਵੀ, ਟਾਈਮ ਜ਼ਰੂਰ ਲੱਗਦਾ ਦਵਾਈ ਪੀਣ ਲੱਗੇ, 10-10 ਮਿੰਟ ਬਾਅਦ ਪੀਣੀ ਪੈਂਦੀ ਆ। ਉਹ ਨਹੀਂ ਪੀਂਦੇ ਲੋਕੀ, ਉਸ ਤੋਂ ਕਲਪਦੇ ਸਾਰੇ।
ਨਹੀਂ, ਲੀਵਰ ਦੀ ਪ੍ਰੋਬਲਮ ਵੀ ਤੁਹਾਨੂੰ 13-14 ਸਾਲ ਪੁਰਾਣੀ ਸੀ?
ਨਹੀਂ ਨਹੀਂ, ਲੀਵਰ ਦੀ ਹੋਣਾ ਹੀ ਹੈ। ਚੈੱਕ ਨਹੀਂ ਕਰਾਇਆ, ਚੈੱਕ ਹੀ ਹੁਣੇ ਕਰਾਇਆ 4 ਮਹੀਨੇ ਪਹਿਲਾਂ ਚੈੱਕ ਹੀ ਕਰਾਇਆ ਨਾ ਸਾਰੇ।
ਨਹੀਂ, ਫਿਰ ਸ਼ੂਗਰ ਦੀਆਂ ਗੋਲੀਆਂ ਖਾਂਦੇ ਰਹੇ ਹੋ 13-14 ਸਾਲ?
ਉਹ ਤਾਂ ਪਹਿਲਾਂ ਖਾਂਦੇ ਰਹੇ ਗੋਲੀ।
ਨਹੀਂ, ਫਿਰ ਡਾਕਟਰ ਨੂੰ ਪੁੱਛਿਆ ਵੀ ਭਾਈ ਕਿਸ ਚੀਜ਼ ਦਾ ਇਲਾਜ ਕੀਤਾ 13-14 ਸਾਲ 'ਚ, ਵੀ ਸਾਨੂੰ ਗੋਲੀਆਂ ਦੇਈ ਜਾ ਰਹੇ ਹੋ, ਇਲਾਜ ਕਿਸ ਚੀਜ਼ ਦਾ?
ਉਹ ਕਹਿੰਦਾ ਸ਼ੂਗਰ ਤੇ ਪਤਾ ਨਹੀਂ, ਦੱਸਿਆ ਹੀ ਨਹੀਂ। ਉਹ ਤਾਂ ਹੁਣ ਪਤਾ ਲੱਗਾ ਜਾ ਕੇ, ਉਹ ਚੈੱਕ, ਇਹ ਕਹਿੰਦੇ ਜਦ ਚੈੱਕ ਕਰਾਇਆ, ਇਹਨਾਂ ਵੀ ਚੈੱਕ ਕਰਾਇਆ, ਮੈਂ ਵੀ ਚੈੱਕ ਕਰਾਇਆ ਵਾ ਪੂਰੀ ਬੋਡੀ ਦਾ, ਫੁੱਲ ਬਾਡੀ ਦੇ, ਫਿਰ ਪਤਾ ਲੱਗਾ ਵਾ। ਨਹੀਂ ਉਹਦਾ ਪਤਾ ਹੀ ਨਹੀਂ ਲੱਗਣਾ ਸੀ। ਫਿਰ ਇਹ ਕਹਿੰਦੇ ਇਹਨਾਂ ਕੋਲ ਜਾਣਾ ਵੀ ਤਾਂ ਇਹਨਾਂ ਕੋਲ ਦਵਾਈ ਲੈਣਾ। ਮੈਂ ਆਰਾਮ ਤੇ ਆਉਣਾ ਨਹੀਂ, ਫਾਇਦਾ ਕੋਈ ਹੈ ਨਹੀਂ ਹੈ। ਕਹਿੰਦੀ ਨਹੀਂ ਚਲੋ ਚੱਲਦੇ ਆ। ਉਦੋਂ ਸਰੀਰ ਵੀ ਮੇਰਾ ਸੁੱਕ ਗਿਆ ਸੀ ਬਿਲਕੁਲ, ਸਰੀਰ ਮੇਰਾ ਕਾਫੀ ਵਜਨ ਬੜਾ ਘੱਟ ਗਿਆ ਸੀ। ਜਦੋਂ ਦੀ 4 ਮਹੀਨੇ ਦਵਾਈ ਲਈ ਨਾ, ਉਦੋਂ ਥੋੜ੍ਹਾ ਸਰੀਰ ਦਾ ਵੀ ਚਿਹਰੇ ਦਾ ਵੀ ਫਰਕ ਪਿਆ ਵਾ। ਮਤਲਬ ਭੁੱਖ
ਤੇ ਤੁਹਾਨੂੰ ਦੇਖ ਕੇ ਤਾਂ ਕੋਈ ਕਹਿ ਨਹੀਂ ਸਕਦਾ ਵੀ ਤੁਹਾਨੂੰ ਸ਼ੂਗਰ ਹੈ।
ਨਹੀਂ ਲੱਗਦਾ, ਹੁਣ ਨਹੀਂ ਲੱਗਦਾ, ਪਹਿਲਾਂ ਲੱਗਦਾ। ਮੇਰਾ ਸਰੀਰ ਬਿਲਕੁਲ ਸੁੱਕ ਗਿਆ ਸੀ, ਮੇਰਾ ਗੱਲਾਂ ਅੰਦਰ ਵੜ ਗਈ ਬਿਲਕੁਲ, ਬਿਲਕੁਲ ਸਰੀਰ ਸੁੱਕ ਗਿਆ ਸੀ ਮੇਰਾ। ਫਿਰ ਮੈਂ ਜਦੋਂ ਤਾਂ ਇਹਨਾਂ ਕੋਲ ਦਵਾਈ ਲਈ ਹੈ ਨਾ 4 ਮਹੀਨੇ, ਜੇ ਰੋਟੀ ਦੀ ਵੀ ਪਰਹੇਜ਼ ਕੀਤੀ ਹੈ, ਜਾਂ ਜੌਂ ਦੀ ਰੋਟੀ, ਉਹ ਚੀਜ਼ ਮੈਂ ਸਾਰੀ ਖਾਂਦਾ ਪਿਆ ਹੁਣ। ਹੁਣ 2 ਟਾਈਮ ਤਾਂ ਜੌਂ ਦੀ ਰੋਟੀ ਮੈਂ ਖਾਣੀ ਖਾਣੀ ਹੈ, ਗੋਦਰੇ ਦਾ ਆਟਾ, ਇਹਦਾ ਰਾਗੀ ਦਾ ਆਟਾ, ਉਹ ਪਾ ਕੇ ਰੋਟੀ ਖਾਣੀ ਖਾਣੀ ਹੈ। ਹੁਣ ਉਹਦੇ ਕਰਕੇ ਪਰਹੇਜ਼ ਕਰਕੇ ਹੁਣ ਠੀਕ ਆ। ਪਹਿਲਾਂ ਮੇਰਾ ਪੈਗ ਵੀ ਲੱਗਦਾ ਸੀ, ਰੋਜ਼ ਪੈਗ ਲੱਗਦਾ ਸੀ, ਹੁਣ ਪੈਗ ਵੀ ਘਟਾਇਆ ਵਾ, ਉਹ ਵੀ ਹੁਣ ਬੜਾ ਫਰਕ ਪਿਆ।
ਅੱਛਾ
ਜਿਹੜੀ ਖਾਣ ਪੀਣ ਜ਼ਿਆਦਾ ਹੁੰਦਾ ਸੀ ਉਦਾਂ ਦਾ ਹੀ ਹੋਣਾ ਸੀ। ਹੁਣ ਜਦੋਂ ਦਾ ਫੈਟੀ ਲੀਵਰ ਆਇਆ ਉਦੋਂ ਦਾ ਘਟਿਆ ਘਟਿਆ ਸਾਰਾ ਕੁਛ।
ਜੀ ਜੀ
ਹੁਣ ਰੋਟੀ ਵੀ ਵਧੀਆ ਭੁੱਖ ਲੱਗਦੀ ਹੈ।
ਠੀਕ ਹੈ। ਪਹਿਲਾਂ ਭੁੱਖ ਨਹੀਂ ਸੀ ਲੱਗਦੀ?
ਪਹਿਲਾਂ ਭੁੱਖ ਘਟ ਗਈ ਸੀ, ਫਿਰ ਸ਼ੂਗਰ ਬਹੁਤ ਵੱਧ ਗਈ ਨਾ, ਕੋਈ ਦਰਦ, ਲੱਤਾਂ ਬਾਹਾਂ ਬਹੁਤ ਦਰਦ ਹੋਣ ਲੱਗੀ, ਕੋਈ ਗੋਲੀ ਖਾ ਲਾ, ਗੋਲੀ ਦਾ ਅਸਰ ਨਹੀਂ ਹੁੰਦਾ ਸੀ ਜਲਦੀ। ਫਿਰ ਡਾਕਟਰ ਨੇ ਕਿਹਾ, ਕਹਿੰਦਾ ਤੁਹਾਨੂੰ ਗੋਲੀ ਦਾ ਅਸਰ ਹੋਣਾ ਹੀ ਨਹੀਂ, ਜੋ ਮਰਜ਼ੀ ਕਰ ਲਓ ਤੁਸੀਂ, ਵੀ ਜਿਹਦੀ ਮਰਜ਼ੀ ਗੋਲੀ ਖਾ ਲਓ, ਅਸਰ ਨਹੀਂ ਹੋਣਾ। ਜੇ ਸੋਜ ਪੈ ਗਈ ਪਿੱਤੇ 'ਚ। ਫਿਰ ਉਸ ਤੋਂ ਬਾਅਦ ਫਿਰ ਇਹਨਾਂ ਨੇ ਦਵਾਈ ਦਿੱਤੀ, ਉਸ ਤੋਂ ਬਾਅਦ ਠੀਕ ਹੁਣ ਮਹਾਰਾਜ ਦੀ ਕਿਰਪਾ, ਚੰਗੇ ਭਲੇ ਹੁਣ।
ਕੀ ਬਾਤ ਹੈ, ਕੀ ਬਾਤ ਹੈ ਜੀ। ਜੀ, ਬਹੁਤ ਬਹੁਤ ਸ਼ੁਕਰੀਆ।
ਹੁਣ ਤਾਂ ਵਜਨ ਵੀ ਵਧੀਆ ਵਾ। ਤੁਹਾਡੀ ਵੀਡੀਓ ਵੀ ਦੇਖੀ ਦੀ ਵਾ, ਬਹੁਤ ਮਜ਼ਾ ਆਉਂਦਾ ਸੁਣਦੇ, ਬਹੁਤ ਦੇਖਦਾ ਵਾ ਤੁਹਾਡੀ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ। ਸੋ ਡਾਕਟਰ ਵਰਿੰਦਰ ਸਿੰਘ ਭੁੱਲਰ ਤੋਂ ਬਾਅਦ ਹੀਰਾ ਸਿੰਘ ਨੂੰ ਸਾਂਭਣ ਵਾਲੇ ਸਾਡੇ ਭੈਣ ਜੀ ਨੇ। ਅੱਛਾ ਭੈਣ ਜੀ, ਫਿਰ ਕਿਵੇਂ ਸੰਭਾਲਿਆ? ਕਿਉਂਕਿ 300 350 ਸ਼ੂਗਰ ਖਾਲੀ ਪੇਟ ਬੰਦੇ ਨੂੰ ਸਾਂਭਣਾ ਤੇ ਉਸ ਤੋਂ ਬਾਅਦ ਲੀਵਰ ਵਾਲੇ ਨੂੰ ਸਾਂਭਣਾ, ਆਪਣੇ ਆਪ ਦੇ ਵਿੱਚ ਕਈ ਵਾਰ ਬੰਦਾ ਅੱਕ ਜਾਂਦਾ ਵੀ ਬੱਸ ਕਰੋ, ਉੱਪਰ ਨੂੰ ਕਹਿੰਦੇ ਪੈਗ ਵੀ ਰੋਜ਼ ਚੱਲਦੇ ਸੀ।
ਨਹੀਂ, ਫਿਰ ਉਹ ਡਾਕਟਰ ਸਾਹਿਬ ਦੇ ਕਹਿਣ ਤੋਂ ਬਾਅਦ ਫਿਰ ਮੈਂ ਥੋੜੀ ਜ਼ਿਆਦਾ ਸਟ੍ਰਿਕਟਲੀ ਜੀ ਹੋ ਗਈ। ਫਿਰ ਮੈਂ ਬੇਟੇ ਨੂੰ ਵੀ ਕਿਹਾ, ਥੋੜਾ ਗ੍ਰਹਿ ਮੰਤਰਾਲੇ ਨੇ ਸਟ੍ਰਿਕਟ ਕਰ।
ਔਰ ਸਖਤਾਈ ਕਰਤੀ ਗ੍ਰਹਿ ਮੰਤਰਾਲੇ ਨੇ।
ਫਿਰ ਮੈਂ ਆਪਣੇ ਘਰ ਵੀ ਕਾਫੀ ਮੈਡੀਸਨ ਪਲਾਂਟ ਲਾਏ ਆ, ਮੈਂ ਉਹ ਵੀ ਕਾਫੀ ਯੂਜ਼ ਕਰਦੀ ਰਹਿੰਦੀ ਹਾਂ। ਉਹਨਾਂ ਨੂੰ ਕਾੜੇ ਬਣਾ ਬਣਾ ਕੇ ਦਿੰਦੀ ਰਹੀ, ਨਾਲ ਦਵਾਈ ਚੱਲਦੀ ਰਹੀ ਹੈ। ਤੇ ਬਟ ਸਾਨੂੰ 15 ਦਿਨਾਂ ਬਾਅਦ ਹੀ ਫਰਕ ਲੱਗਣ ਲੱਗ ਪਿਆ ਸੀ।
15 ਦਿਨਾਂ ਬਾਅਦ।
15 ਦਿਨਾਂ ਬਾਅਦ ਹੀ ਫਰਕ ਪੈ ਗਿਆ ਸੀ।
ਡਾਕਟਰ ਸਾਹਿਬ ਨੇ ਕਿੰਨੇ ਦਿਨ ਕਿਹਾ ਸੀ ਵੀ ਕਿੰਨੇ ਦਿਨਾਂ ਬਾਅਦ ਫਰਕ ਲੱਗਣਾ ਸ਼ੁਰੂ ਹੋਏਗਾ?
ਉਹਨਾਂ ਨੇ ਕਿਹਾ ਸੀ ਦਵਾਈ ਲੈ ਲਓ, ਜਦੋਂ ਫਰਕ ਲੱਗ ਜੂ, ਪਰ 15 ਦਿਨਾਂ ਬਾਅਦ ਸਾਨੂੰ ਰਿਪੋਰਟਾਂ ਠੀਕ ਆ ਗਈਆਂ।
ਅੱਛਾ, ਕੀ ਤੁਹਾਨੂੰ ਕੀ ਰਿਪੋਰਟ ਮਿਲੀ ਇਹਨਾਂ ਦੀ 15 ਦਿਨਾਂ ਬਾਅਦ, ਤੁਹਾਨੂੰ ਕੀ ਮਤਲਬ ਚੇਂਜ ਨਜ਼ਰ ਆਇਆ?
ਚੇਂਜ ਇੰਨੀ, ਇੱਕ ਤਾਂ ਇਹਨਾਂ ਦਾ ਸਰੀਰ ਸੁੱਕ ਗਿਆ ਸੀ, ਉਹ ਬਿਲਕੁਲ ਠੀਕ ਹੋ ਗਿਆ, ਉਹ ਸਿਹਤ ਬਣਨ ਲੱਗ ਪਈ।
ਹੁਣ ਸ਼ੂਗਰ ਵੀ ਕਾਫੀ ਘੱਟ
ਤੇ ਸ਼ੂਗਰ ਸਭ ਤੋਂ ਪਹਿਲੀ ਪ੍ਰੋਬਲਮ ਤਾਂ ਸ਼ੂਗਰ ਠੀਕ ਹੋ ਗਈ ਇਹਨਾਂ ਦੀ, ਸ਼ੂਗਰ ਦੀ ਰਿਪੋਰਟ ਸਹੀ ਆ ਗਈ ਸੀ। ਆਹੋ, ਤੇ ਇਹ ਤਾਂ ਡਾਕਟਰ ਸਾਹਿਬ ਵੀ ਵੇਖ ਕੇ ਹੈਰਾਨ ਹੋ ਗਏ ਸੀ ਵੀ ਇੰਨੀ ਜਲਦੀ ਫਰਕ ਪਾ ਲਿਆ ਤੁਸੀਂ।
ਖਾ ਕੇ 140 ਆਉਂਦੀ ਆ, 142 ਆ ਪੁਲਿਸ ਦੀ 142
ਤੇ ਮੈਨੂੰ ਲੱਗਦਾ ਫਿਰ ਤੰਦਰੁਸਤੀ ਦੇ ਸਟਾਰ ਇਹਨਾਂ ਦੀ ਥਾਂ ਤੇ ਤੁਹਾਨੂੰ ਮਿਲਣਾ ਚਾਹੀਦਾ।
Thank you ਜੀ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ ਆਪਣਾ ਐਕਸਪੀਰੀਅੰਸ ਸ਼ੇਅਰ ਕਰਨ ਵਾਸਤੇ। ਤੁਸੀਂ ਦੇਖੋ, ਇਹ ਵੀਡੀਓ ਉਹਨਾਂ ਲੋਕਾਂ ਵਾਸਤੇ ਬੜਾ ਵੱਡਾ ਪੈਗਾਮ ਹੈਗਾ, ਬੜਾ ਵੱਡਾ ਸੁਨੇਹਾ ਹੈਗਾ। ਅੱਛਾ ਬਾਈ ਜੀ, ਲੋਕ ਜਿਹੜੇ ਕਹਿੰਦੇ ਨੇ ਹੀਰਾ ਬਾਈ ਜੀ ਕਿ ਸ਼ੂਗਰ ਤੇ ਠੀਕ ਹੋ ਹੀ ਨਹੀਂ ਸਕਦੀ, ਹੁਣ ਤੇ ਡਾਕਟਰ ਵੀ ਕਹਿੰਦੇ ਨੇ ਵੀ ਜਿਹੜੇ ਪੱਤੇ ਨੇ ਗੋਲੀਆਂ ਦੇ, ਇਹ ਸਿਵਿਆਂ ਦੇ ਨਾਲ ਹੀ ਲੈ ਕੇ ਜਾਣੇ ਪੈਣੇ।
ਦੇਖੋ ਜੀ, ਪਰਹੇਜ਼ ਕਰਨ ਦੇ ਸਾਰਾ ਕੁਝ ਹੁੰਦਾ ਵਾ।
ਪਰਹੇਜ਼ ਕਰਨ।
ਹਾਂ, ਜਿੱਦਾਂ ਦਵਾਈ ਦਿੱਤੀ ਆ ਉਸ ਹਿਸਾਬ ਨਾਲ ਪਰਹੇਜ਼ ਕਰਨ ਦੇ ਫਿਰ ਹੁੰਦਾ ਵਾ।
ਠੀਕ ਹੈ।
ਜੇ ਆਪਾਂ ਦਵਾਈ ਲੈ ਕੇ ਉਹ ਖਾਣੀ ਨਹੀਂ ਤੇ ਫਿਰ ਉਹਦਾ ਪਰਹੇਜ਼ ਵੀ ਨਹੀਂ ਹੋਣਾ। ਪਰਹੇਜ਼ ਵੀ ਲਾਜ਼ਮੀ ਕਰਨਾ ਪੈਣਾ ਵਾ। ਜਿੱਦਾਂ ਹੁਣ ਇਹਨਾਂ ਆਟਾ ਬੰਦ ਕੀਤਾ, ਕਣਕ ਦਾ ਆਟਾ, ਤਿੰਨ ਟਾਈਮ ਰੋਟੀ ਕਣਕ ਦੀ ਖਾਂਦੇ।
ਉਹ ਸ਼ੂਗਰ ਵਾਲਿਆਂ ਦੀ ਪ੍ਰੋਬਲਮ ਹੁੰਦੀ ਹੈ ਨਾ ਹੀਰਾ ਜੀ ਵੀ ਚਾਹ ਫਿੱਕੀ ਪੀਂਦੇ ਨੇ, ਬਾਕੀ ਗੁਲਾਬ ਜਾਮਣਾ ਵੀ ਚੱਲਦੇ ਹੁੰਦੇ ਆ।
ਨਹੀਂ ਨਹੀਂ, ਚਾਹ ਇਹਨਾਂ ਦੁੱਧ ਵੀ ਬੰਦ ਕੀਤਾ ਮੇਰਾ।
ਅੱਛਾ,
ਹਾਂਜੀ, ਚਾਹ ਤੇ ਮੇਰੀ ਬੰਦ ਆ। ਚਾਹ ਹੁਣ ਆ ਕੇ ਮੈਂ ਪੀਤੀ ਆ, ਇਹ ਮਹੀਨਾ ਹੋ ਗਿਆ ਹੁਣ ਪੀਣ ਲੱਗਾ ਚਾਹ ਸਿਰਫ ਦੋ ਟਾਈਮ।
ਅੱਛਾ, ਠੀਕ ਹੈ
ਉਹ ਵੀ ਬੜੀ ਮੁਸ਼ਕਲ ਆਪਣੀ ਦਿਲ ਕਰਦਾ ਤਾਂ, ਨਹੀਂ ਮੈਂ ਦੁੱਧ ਕਿਲੋ ਕਿਲੋ ਦੁੱਧ ਪੀ ਜਾਂਦਾ ਸੀ ਰੋਜ਼ ਦਾ। ਰਾਤ ਨੂੰ ਉੱਠ ਕੇ 12 ਵਜੇ ਕਿਲੋ ਡੇਢ ਕਿਲੋ ਦੁੱਧ ਪੀ ਕੇ ਆਰਾਮ ਨਾਲ ਫੇਰ ਸੌਣਾ ਵਾ।
ਜੀ। ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰਿਆਂ ਦਾ, ਧੰਨਵਾਦ। ਸਤਿ ਸ਼੍ਰੀ ਅਕਾਲ ਭੈਣ ਜੀ, ਕੀ ਨਾਂ ਹੈ ਤੁਹਾਡਾ?
ਵਰਿੰਦਰ।
ਅੱਛਾ, ਕੀ ਪ੍ਰੋਬਲਮ ਸੀ ਤੁਹਾਨੂੰ?
ਹਾਂਜੀ, ਮੈਨੂੰ ਨਾ 6 ਮਹੀਨਿਆਂ ਤੋਂ ਮਤਲਬ ਡਿਸਕ ਦੀ ਪ੍ਰੋਬਲਮ ਸੀ, ਮਣਕੇ 'ਚ ਗੈਪ ਸੀ ਤੇ ਉਹਦੇ ਨਾਲ ਸਵੈਲਿੰਗ ਵੀ ਸੀ ਤੇ ਨਾਲ ਲੱਤ ਤੇ ਪੈਰ ਨੂੰ ਵੀ ਨਾਲ ਜਾਂਦੀ ਸੀ ਸੋਜ।
ਅੱਛਾ ਅੱਛਾ
ਤੇ ਉਹਦੇ ਤੋਂ ਫਿਰ ਦੋ ਤਿੰਨ ਜਗ੍ਹਾ ਤੇ ਵਿਖਾਇਆ, ਪਰ ਉਹ ਤੋਂ ਵੀ ਫਰਕ ਨਹੀਂ ਪਿਆ ਹੈਗਾ।
ਅੱਛਾ,
ਤੇ ਮੈਡੀਸਿਨ ਵੀ ਬੜੀ ਲਈ, ਇੰਜੈਕਸ਼ਨ ਵੀ ਲਾਏ, ਪੱਟੀਆਂ ਵੀ ਕਰਾਈਆਂ, ਲੇਪ ਵਗੈਰਾ ਵੀ ਲਾਉਂਦੇ ਰਹੇ, ਪਰ ਬਿਲਕੁਲ ਵੀ ਫਰਕ ਨਹੀਂ ਪਿਆ।
ਠੀਕ ਹੈ।
ਮਸ਼ੀਨਾਂ ਵਗੈਰਾ ਵੀ, ਐਕੂਪ੍ਰੈਸ਼ਰ ਮਸ਼ੀਨਾਂ ਵੀ ਲਾਈਆਂ, ਪਰ ਫਰਕ ਨਹੀਂ ਪਿਆ ਹੈਗਾ ਬਿਲਕੁਲ ਵੀ। ਫਿਰ ਜਦੋਂ ਇੱਥੇ ਸਾਨੂੰ ਦੱਸ ਪਾਈ, ਫਿਰ ਇੱਥੇ ਆਏ ਤੇ ਇੱਥੇ ਮਤਲਬ 2 ਮਹੀਨੇ ਹੋਏ ਮੈਡੀਸਿਨ ਖਾਂਦਿਆਂ ਨੂੰ, ਸੋਜ ਦਾ ਵੀ ਫਰਕ ਪਿਆ ਤੇ ਮਤਲਬ ਚੱਲ ਵੀ ਸਕਦੀ ਹੁਣ।
ਹੂੰ ਹੂੰ
ਅੱਗੇ ਮੈਂ ਥੋੜ੍ਹਾ ਮਤਲਬ ਤੁਰਿਆ ਨਹੀਂ ਸੀ ਜਾਂਦਾ।
ਉਹ ਤਾਂ ਕਹਿੰਦੇ ਜੀ ਡਿਸਕ ਡੁਸਕ ਦੀ ਪ੍ਰੋਬਲਮ ਆ ਜਾਵੇ ਆਪਰੇਸ਼ਨ ਕਰਵਾ ਲਓ ਜੀ, ਕਹਿੰਦੇ ਸੀ ਤੁਹਾਨੂੰ?
ਹਾਂਜੀ, ਕਹਿੰਦੇ ਸੀ ਆਪਰੇਟ ਹੀ ਹੈਗਾ ਇਹਦਾ। ਹਾਂਜੀ ਹਾਂਜੀ, ਕਹਿੰਦੇ।
ਤੁਹਾਨੂੰ ਵੀ ਆਪਰੇਸ਼ਨ ਕਿਹਾ ਸੀ?
ਹਾਂਜੀ, ਕਹਿੰਦੇ ਪਹਿਲਾਂ ਆਪਰੇਟ ਹੀ ਹੈ ਇਹਦਾ, ਤੇ ਪਰ ਫਿਰ ਇਹ ਹੈ ਕਿ ਤੁਸੀਂ ਕਹਿੰਦੇ ਜਿੰਨਾ ਮਤਲਬ ਵੀ ਵਧੀਆ ਡਾਕਟਰ ਸਾਹਿਬ ਨੇ ਕਿਹਾ ਕਿ ਨਹੀਂ, ਤੁਸੀਂ ਇਸ ਤਰ੍ਹਾਂ ਹੀ ਠੀਕ ਹੋ ਸਕਦੇ ਜੇ। ਤੇ ਹੁਣ ਮੱਡ ਥੈਰੇਪੀ ਵਗੈਰਾ ਕਰਦੀ ਹਾਂ, ਤੇਲ ਲਾਉਂਦੀ ਹਾਂ ਤੇ ਮੈਡੀਸਿਨ 2 ਮਹੀਨੇ ਅਜੇ ਦਿੱਤੀ ਆ ਤੇ ਕਿੰਨੀ ਸੋਜ ਮਤਲਬ ਘਟ ਗਈ ਹੈਗੀ ਹੈ, ਫਰਕ ਬਿਲਕੁਲ ਪੈ।
ਕਿੰਨੇ ਪਰਸੈਂਟ ਫਰਕ ਮੰਨਦੇ ਹੋ ਤੁਸੀਂ ਰੁਪਈਏ ਚੋਂ?
ਹਾਂਜੀ, ਮਤਲਬ ਕਿ ਮਤਲਬ ਤੁਸੀਂ ਕਹਿ ਸਕਦੇ ਕਿ 80% ਮਤਲਬ ਫਰਕ।
80%। ਕਿੰਨੇ ਟਾਈਮ ਦੀ ਪ੍ਰੋਬਲਮ ਸੀ ਤੁਹਾਨੂੰ ਡਿਸਕ ਦੀ?
6 ਮਹੀਨਿਆਂ ਤੋਂ ਹੀ ਮਤਲਬ ਡਿੱਗੀ ਡਿੱਗੀ ਸੀ, ਵਿਹੜੇ ਦੇ ਵਿੱਚ ਡਿੱਗ ਪਈ।
ਕੀ ਹੋਇਆ ਸੀ? ਅੱਛਾ, ਵਿਹੜੇ ਚੋਂ ਡਿੱਗੇ ਸੀ।
ਹਾਂਜੀ, ਤੇ ਬੈਕ ਟੇਲ ਜਿਹੜੀ ਬੋਨ ਟੇਲ ਹੈਗੀ ਹੈ ਲਾਸਟ, ਹਾਂਜੀ, ਉੱਤੇ ਮਤਲਬ ਸੋਜ ਹੈਗੀ ਸੀ।
ਅੱਛਾ, ਟੇਲ ਬੋਨ। ਓਕੇ ਓਕੇ, ਤੇ ਬੈਠਣ ਲੱਗੇ ਬੜਾ ਦਿੱਕਤ ਪਰੇਸ਼ਾਨੀ ਹੁੰਦੀ।
ਹਾਂਜੀ, ਪੈਣ ਲੱਗਿਆ, ਤੁਰਨ ਲੱਗਿਆ ਬੜੀ ਮੁਸ਼ਕਿਲ ਸੀ।
ਤੇ ਕਿੰਨੇ ਟਾਈਮ ਬਾਅਦ ਫਰਕ ਪੈਣਾ ਸ਼ੁਰੂ ਹੋ ਗਿਆ ਸੀ ਤੁਹਾਨੂੰ?
ਹਾਂਜੀ, ਮਤਲਬ ਡੇਢ ਕੁ ਮਹੀਨੇ ਬਾਅਦ ਹੀ ਫਰਕ ਪੈਣਾ ਸ਼ੁਰੂ।
ਡੇਢ ਕੁ ਮਹੀਨੇ ਬਾਅਦ ਫਰਕ, ਕੀ ਫਰਕ ਪਿਆ?
ਮਤਲਬ ਇਹ ਪੈ ਗਿਆ ਕਿ ਮੈਂ ਮਤਲਬ ਥੋੜ੍ਹਾ ਚੱਲਣ ਲੱਗ ਪਈ, ਦਰਦ ਵੀ ਘੱਟ ਗਈ, ਬਿਲਕੁਲ ਹੀ ਘੱਟ ਗਈ ਦਰਦ।
ਹੁਣ ਤਾਂ ਉੱਠਣ ਬੈਠਣ ਲੱਗੇ ਬੜੀ ਦਿੱਕਤ ਬੜੀ ਹੁੰਦੀ ਹੈ ਜੀ,
ਬੈਠਣ ਲੱਗਿਆ ਤੇ ਮਤਲਬ ਜਦੋਂ ਬਹਿਣਾ, ਬਹਿ ਕੇ ਉੱਠਣਾ ਤਾਂ ਸਾਰਿਆਂ ਨੂੰ ਜ਼ਿਆਦਾ ਮੁਸ਼ਕਿਲ ਸੀ। ਹੁਣ ਮਤਲਬ ਉਹਦੇ ਨਾਲੋਂ ਠੀਕ ਹੈਗੀ ਆ।
ਮਤਲਬ ਹੁਣ ਇੱਕ ਲੱਤ ਉੱਠ ਕੇ ਦੌੜ ਪੈਂਦੇ ਹੋ।
ਹਾਂਜੀ, ਤੁਰ ਪੈਂਦੀ ਹੁਣ, ਥੋੜ੍ਹਾ ਬਹੁਤਾ ਕੰਮ ਵੀ ਸਾਰਾ ਕਰ ਲੈਂਦੀ ਹਾਂ ਨਾਲ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਭੈਣ ਜੀ ਸਾਰੀ ਗੱਲਬਾਤ ਲਈ।
ਹਾਂਜੀ।
ਸਤਿ ਸ਼੍ਰੀ ਅਕਾਲ ਮਾਤਾ ਜੀ, ਕੀ ਨਾਂ ਹੈ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਪਰਮਜੀਤ ਕੌਰ।
ਅੱਛਾ, ਤੁਹਾਨੂੰ ਕੀ ਪ੍ਰੋਬਲਮ ਸੀ?
ਮੈਨੂੰ ਗੋਡਿਆਂ ਦੀ ਤੇ ਡਿਕਸ ਦੀ ਹੈਗੀ ਆ।
ਗੋਡਿਆਂ ਦੀ ਤੇ ਡਿਸਕ ਦੀ ਕੀ ਪ੍ਰੋਬਲਮ ਸੀ?
ਗੋਡਿਆਂ ਨੂੰ ਸੋਜ ਪੈ ਜਾਂਦੀ ਸੀ, ਲੱਤਾਂ ਨੂੰ ਗੋਡੇ ਆਕੜ ਜਾਂਦੇ ਸੀ, ਮਤਲਬ ਬੈਠਾ ਨਹੀਂ ਜਾਂਦਾ, ਤੁਰਿਆ ਨਹੀਂ ਜਾਂਦਾ, ਗੋਡੇ ਭਾਰੇ ਹੋ ਜਾਂਦੇ ਸੀ।
ਮਤਲਬ ਹੁਣ ਦਵਾਈ ਖਾਣ ਨਾਲ 1.5 ਸਾਲ ਹੋ ਗਏ ਦਵਾਈ ਖਾਂਦੀ ਨੂੰ, ਮਤਲਬ ਹੁਣ ਬਿਲਕੁਲ ਠੀਕ ਹੈ। ਮਤਲਬ ਹੁਣ ਮੈਂ ਸਾਰਾ ਹੀ ਕੰਮ ਕਰ ਲੈਂਦੀ ਹਾਂ।
ਇਸ ਤੋਂ ਪਹਿਲਾਂ ਕੀ ਹਾਲਾਤ ਸੀ 1.5 ਸਾਲ ਪਹਿਲਾਂ?
ਬਹੁਤ ਜ਼ਿਆਦਾ ਹੀ ਮੰਦਾ ਹਾਲ ਸੀ, ਲੱਤਾਂ ਨੂੰ ਸੋਜਾਂ ਪਈਆਂ ਸੀ। ਜੇ ਮੈਂ ਥੋੜਾ ਕੁ ਕੰਮ ਕਰਦੀ, ਗੋਡੇ ਭਾਰੇ ਹੋ ਜਾਂਦੇ ਸੀ, ਲੰਘ ਵੀ ਨਹੀਂ ਪੁੱਟੀ ਜਾਂਦੀ, ਨਾ ਬੈਠਾ ਜਾਂਦਾ ਸੀ, ਧਾਰਾਂ ਵੀ ਨਹੀਂ ਨਿਕਲਦੀਆਂ ਹੈਗੀਆਂ ਬਹਿ ਕੇ। ਹੁਣ ਮਤਲਬ ਮੈਂ ਤਾਂ
ਧਾਰਾ ਫੱਟੀ ਤੋਂ ਬਗੈਰ ਕੱਢਦੇ ਹੋ ਜਾਂ ਹੁਣ ਪੱਬਾ ਪਰ ਫੱਟੀ ਦੀ ਬਹਿ ਕੇ ਕੱਢਦੇ?
ਫੱਟੀ ਤੇ? ਹਾਂ, ਫੱਟੀ ਤੇ ਬਹਿ ਕੇ। ਅੱਗੇ ਫੱਟੀ ਤੇ ਵੀ ਨਹੀਂ ਬੈਠਾ ਜਾਂਦਾ ਹੁੰਦਾ। ਅੱਗੇ ਲੱਤ ਮਤਲਬ ਸਿੱਧੀ ਕਰਕੇ ਫੇਰ ਧਾਰਾਂ ਕੱਢਦੀ ਰਹੀ ਹਾਂ ਮਤਲਬ, ਤੇ ਐਂ ਜੁੜਦੀਆਂ ਨਹੀਂ ਸੀ ਲੱਤਾਂ ਮਤਲਬ। ਹੁਣ ਮਤਲਬ ਜਿਉਂ ਇਹ ਦਵਾਈ ਖਾਣ ਲੱਗੀ ਮੈਂ ਠੀਕ ਆ ਮਤਲਬ ਹੁਣ ਤਾਂ, ਹਾਂਜੀ।
ਅੱਛਾ, ਇਹ ਗੋਡਿਆਂ ਤੋਂ ਇਲਾਵਾ ਹੋਰ ਕੀ ਸੀ ਤੁਹਾਨੂੰ?
ਗੋਡਿਆਂ ਡਿਕਸ ਦੀ ਸੀ ਮਤਲਬ।
ਡਿਸਕ ਦੀ ਕੀ ਪ੍ਰੋਬਲਮ ਸੀ?
ਮਤਲਬ ਮਣਕੇ ਦੇ ਵਿੱਚ ਗੈਪ ਕਹਿੰਦੇ ਸੀ ਕਿ ਪੈ ਗਿਆ ਡਾਕਟਰ ਸਾਹਿਬ।
ਤੁਹਾਨੂੰ ਵੀ ਆਪਰੇਸ਼ਨ ਦੱਸਿਆ ਸੀ?
ਆਪਰੇਸ਼ਨ ਤੇ ਨਹੀਂ ਦੱਸਿਆ ਮੈਨੂੰ, ਮਤਲਬ ਇਹ ਆਂਦੇ ਕਿ ਤੁਸੀਂ ਪੱਟੀਆਂ ਬੜੀਆਂ ਕਰਵਾਈਆਂ, ਗੋਡਿਆਂ ਤੇ ਮਸਾਜਾਂ ਕਰਵਾਈਆਂ ਤੇ ਲੱਕ ਤੇ ਪੱਟੀਆਂ ਕਰਾਉਂਦੀ ਰਹੀ, ਮਤਲਬ ਦਵਾਈਆਂ ਅੰਗਰੇਜ਼ੀ ਖਾਂਦੀ ਰਹੀ, ਮਤਲਬ ਫਰਕ ਨਹੀਂ ਪੈਂਦਾ ਜਿੰਨਾ ਤੱਕ ਖਾਂਦੀ ਉਹਨਾਂ ਤੱਕ।
ਕਿੰਨੇ ਸਾਲ ਖਾਧੀਆਂ?
ਮੈਨੂੰ 5 ਸਾਲ ਹੋ ਗਏ ਆ।
5 ਸਾਲ ਹੋ ਗਏ।
ਹਾਂਜੀ, ਤੇ ਹੁਣ 1.5 ਸਾਲ ਹੋ ਗਏ ਇੱਥੇ ਦਵਾਈ ਖਾਂਦੀ ਨੂੰ। ਮਤਲਬ ਮੇਰੇ ਬੇਟੇ ਨੇ ਐਡ ਵੇਖੀ ਸੀ ਤੇ ਉਹਨਾਂ ਨੇ ਦੱਸਿਆ ਕਿ ਮੰਮਾ ਤੁਸੀਂ ਉੱਥੇ ਜਾਓ, ਤੇ ਫਿਰ ਅਸੀਂ ਇੱਥੋਂ ਦਵਾਈ ਖਾਣੀ ਸ਼ੁਰੂ ਕੀਤੀ ਤੇ ਇੱਥੋਂ ਮਤਲਬ।
ਜੀ। ਅੱਛਾ, ਜਿਹੜੇ ਤੁਹਾਡੇ ਉਮਰ ਦੀਆਂ ਸਾਡੀਆਂ ਮਾਵਾਂ ਹੈਗੀਆਂ ਨੇ, ਗੋਡਿਆਂ ਦੇ ਜਿਨ੍ਹਾਂ ਨੂੰ ਪ੍ਰੋਬਲਮ ਹੈਗੀ ਹੈ, ਉਹਨਾਂ ਨੂੰ ਕੀ ਕਹੋਗੇ ਤੁਸੀਂ?
ਮੈਂ ਇਹੋ ਹੀ ਕਹਿੰਦੀ ਆ ਕਿ ਡਾਕਟਰ ਸਾਹਿਬ ਕੋਲ ਇਹੋ ਦਵਾਈ ਖਾਓ ਤੇ ਮਤਲਬ ਤੁਹਾਡੀ ਗੋਡਿਆਂ ਦੀ ਪ੍ਰੋਬਲਮ ਹੌਲੀ ਹੌਲੀ ਸਾਰੀ ਠੀਕ ਹੋ ਜਾਏਗੀ, ਮਤਲਬ ਆਪਰੇਸ਼ਨ ਨਾ ਕਰਨਾ ਪਏਗਾ ਕਰਾਉਣਾ।
ਚਲੋ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਰਾਜ ਰਾਣੀ ਹੈ।
ਅੱਛਾ, ਕਿੱਥੋਂ ਆਏ ਹੋ?
ਤੇ ਮੈਂ ਲੋਕਲ ਹੀ ਹਾਂ, ਇਸਲਾਮਾਬਾਦ ਤੋਂ।
ਅੱਛਾ, ਇਸਲਾਮਾਬਾਦ ਤੋਂ ਆਏ ਹੋ। ਕੀ ਪ੍ਰੋਬਲਮ ਸੀ ਭੈਣ ਜੀ?
ਮੈਨੂੰ ਨਾ ਡਾਇਬਟੀਜ਼ ਦੀ ਪ੍ਰੋਬਲਮ ਸੀਗੀ ਤੇ
ਡਾਇਬੀਟੀਜ਼ ਦੀ? ਦੇਖਣ ਨੂੰ ਤਾਂ ਲੱਗਦਾ ਨਹੀਂ ਕੋਈ।
ਮੈਂ ਹੁਣ ਠੀਕ ਆ ਨਾ, 3.5 4 ਮਹੀਨੇ ਹੋ ਗਏ ਮੈਨੂੰ ਇਹਨਾਂ ਕੋਲ ਮੈਡੀਸਨ ਲੈਂਦੇ ਨੂੰ।
ਕਿੰਨੀ ਰਹਿੰਦੀ ਸੀ ਡਾਇਬੀਟੀਜ਼ ਕਿੰਨੀ?
250 ਰਹਿੰਦੀ ਸੀ, ਖਾਲੀ ਪੇਟ 250 ਤੱਕ ਰਹਿੰਦੀ ਸੀ।
250 ਖਾਲੀ ਪੇਟ?
ਹਾਂਜੀ, ਹੁਣ 160 ਤੱਕ ਹੋ ਗਿਆ। ਹਾਂਜੀ।
ਹੁਣ ਕਿੰਨੀ ਰਹਿੰਦੀ ਸੀ ਖਾਲੀ ਪੇਟ?
160 ਤੱਕ ਚਲੀ ਗਈ ਹੈ, ਹਾਂਜੀ।
ਇਹ ਕਿਵੇਂ ਹੋਇਆ?
ਬਸ ਡਾਕਟਰ ਸਾਹਿਬ ਦੀ ਮੈਡੀਸਨ ਔਰ ਆਪਣੇ ਪਰਹੇਜ਼ ਜੋ ਜੋ ਮਿਲਟ ਵਗੈਰਾ ਦੱਸਦੇ ਨੇ, ਉਹ ਆਪਾਂ ਯੂਜ਼ ਕਰਦੇ ਹਾਂ, ਹਾਂਜੀ।
ਫਰਕ ਪੈ ਗਿਆ ਮਤਲਬ?
ਹਾਂਜੀ।
ਕਿੰਨੇ ਟਾਈਮ 'ਚ ਤੁਹਾਡੀ ਜਿਹੜੀ ਡਾਊਨ ਆ ਗਈ ਸ਼ੂਗਰ?
ਇੱਕ ਮਹੀਨੇ ਬਾਅਦ ਡਾਊਨ ਆ ਗਈ ਸੀ।
ਇੱਕ ਮਹੀਨੇ ਬਾਅਦ?
ਹਾਂਜੀ।
ਜਿਹਦੇ ਕੋਲ ਚੈੱਕ ਕਰਾਉਂਦੇ ਹੋਵੋਗੇ ਤੁਸੀਂ ਸ਼ੂਗਰ, ਉਹ ਕੀ ਕਹਿੰਦੇ?
ਕਰ ਲੈਂਦੀ ਹਾਂਜੀ, ਮੇਰੇ ਹਸਬੈਂਡ ਨੂੰ ਸੀ ਨਾ, ਤੇ ਫਿਰ ਘਰ ਸਭ ਕੁਝ ਸਮਾਨ ਪਿਆ ਹੁੰਦਾ, ਮੈਂ ਖੁਦ ਹੀ ਚੈੱਕ ਕਰ ਲੈਂਦੀ।
ਖੁਦ ਹੀ ਚੈੱਕ ਕਰ ਲੈਂਦੇ?
ਹਾਂਜੀ।
ਅੱਛਾ, ਜਿਹੜੇ ਇਸ ਵੇਲੇ ਤੁਹਾਨੂੰ ਦੇਖ ਰਹੇ ਨੇ, ਸਾਰੀ ਦੁਨੀਆ 'ਚ ਤੁਹਾਨੂੰ ਇੱਕ ਵੇਲੇ ਇਸ ਵੇਲੇ ਭੈਣ ਜੀ ਦੇਖ ਰਹੇ ਨੇ, ਕੀ ਕਹੋਗੇ ਉਹਨਾਂ ਨੂੰ?
ਮੈਂ ਉਹਨਾਂ ਨੂੰ ਕਹਾਂਗੀ ਕਿ ਡਾਕਟਰ ਸਾਹਿਬ ਕੋਲ ਆਓ। ਅਸੀਂ ਕਹਿੰਦੇ ਆ ਕਿ ਸਾਨੂੰ ਨਹੀਂ ਆਰਾਮ ਆ ਗਿਆ, ਪਰ ਜਦੋਂ ਅਸੀਂ ਮੈਡੀਸਨ ਖਾਂਦੇ ਹਾਂ ਸਾਨੂੰ ਫੇਰ ਪਤਾ ਚੱਲਦਾ। ਅਸੀਂ ਘਰ ਬੈਠੇ ਤੇ ਅਸੀਂ ਗੱਲਾਂ ਕਰਦੇ ਹੀ ਆ, ਤੁਹਾਡੀ ਵੀਡੀਓ ਦੇਖ ਕੇ ਅਸੀਂ ਆਏ ਆ। ਤੇ ਮੈਨੂੰ ਪਹਿਲੇ ਮੇਰੇ ਘਰਦਿਆਂ ਨੇ ਵੀ ਕਿਹਾ ਇੱਕ ਮਹੀਨਾ ਦਵਾਈ ਖਾ ਲਈ, ਨਹੀਂ ਫਰਕ, ਨਹੀਂ ਜਾ। ਮੈਂ ਕਿਹਾ ਨਹੀਂ, ਮੈਂ ਜਾਣਾ। ਬਸ ਨੈਕਸਟ ਫਿਰ 15 ਦਿਨ ਖਾਧੀ, ਫਿਰ ਮੈਨੂੰ ਡਾਊਨ ਆਣੀ ਸ਼ੁਰੂ ਹੋ ਗਈ। ਹਾਂਜੀ।
ਮਤਲਬ ਹੁਣ ਉਹਦੇ ਨਾਲ ਫਰਕ ਕੀ ਆਇਆ? ਸ਼ੂਗਰ ਡਾਊਨ ਹੋਈ ਹੈ, ਤੁਹਾਡੀ ਬੈਲੈਂਸ ਹੋਣੀ ਹੈ, ਬੈਲੈਂਸ ਹੋਈ ਹੈ, ਤੇ ਕੀ ਫਰਕ ਪਿਆ ਸਰੀਰ 'ਚ?
ਬੜਾ ਥੱਕਿਆ ਥੱਕਿਆ ਰਹਿੰਦਾ ਸੀ, ਮੇਰੇ ਕੋਲ ਕੰਮ ਨਹੀਂ ਸੀ ਹੁੰਦਾ। ਹੁਣ ਮੈਨੂੰ ਥੋੜੀ ਐਨਰਜੀ ਮਿਲਦੀ ਹੈ, ਥੋੜਾ ਮੈਂ ਕੰਮ ਹਾਂਜੀ।
ਮਤਲਬ ਕੰਮਾਂ ਦੀ ਰੇਲ ਬਣਾ ਦਿੰਦੇ ਹੋ ਹੁਣ? ਚਲੋ, ਬਹੁਤ ਬਹੁਤ ਸ਼ੁਕਰੀਆ। ਤੁਸੀਂ ਦੇਖੋ ਵੀ ਇਸ ਤਰ੍ਹਾਂ ਦਾ ਜਿਹੜਾ ਇੱਕ ਸਰਟੀਫਿਕੇਟ ਹੈਗਾ, ਜਿਨ੍ਹਾਂ ਨੂੰ ਸਨਮਾਨ ਦਿੱਤਾ ਗਿਆ ਇੱਥੇ, ਇਹ ਸਾਡੇ ਭੈਣ ਜੀ ਰਾਜ ਰਾਣੀ ਨੇ, ਜਿਨ੍ਹਾਂ ਨੂੰ ਸ਼ੂਗਰ ਦੀ ਪ੍ਰੋਬਲਮ ਸੀ ਔਰ ਪਿਛਲੇ ਕਈ ਅਸੀਂ ਕਹਿ ਲਈਏ ਕਿ ਕਈ ਸਾਲਾਂ ਤੋਂ ਇਹਨਾਂ ਨੂੰ ਦਿੱਕਤ ਪਰੇਸ਼ਾਨੀ ਸੀ, ਇਹਨਾਂ ਦੇ ਹਸਬੰਡ ਨੂੰ ਵੀ ਸੀ। ਔਰ ਇਹਨਾਂ ਦਾ ਕਹਿਣਾ ਹੈ ਕਿ ਇਹਨਾਂ ਦੀ ਸ਼ੂਗਰ ਹੈ ਜਿਹੜੀ ਪਹਿਲਾਂ 300, 350 ਰਹਿੰਦੀ ਸੀ ਖਾਲੀ ਪੇਟ, ਤਾਂ ਹੁਣ ਆ ਕੇ ਜਿਹੜੀ 50, 150, 160, 140 ਦੇ ਕਰੀਬ ਇਹਨਾਂ ਦੀ ਜਿਹੜੀ ਉਹ ਸ਼ੂਗਰ ਰਹਿੰਦੀ ਹੈ। ਸੋ ਉਮੀਦ ਕਰਦਾ ਕਿ ਇਹ ਵੀਡੀਓ ਉਹਨਾਂ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਹੜੇ ਲੋਕਾਂ ਦੇ ਘਰਾਂ ਦੇ ਵਿੱਚ ਬਿਮਾਰੀਆਂ ਨੇ, ਜੋ ਬਿਮਾਰੀਆਂ ਤੋਂ ਅੱਕ ਚੁੱਕੇ ਨੇ, ਥੱਕ ਚੁੱਕੇ ਨੇ, ਨਿਰਾਸ਼ ਹੋ ਚੁੱਕੇ ਨੇ, ਲੱਖਾਂ ਰੁਪਏ ਆਪਣੀਆਂ ਬਿਮਾਰੀਆਂ ਦੇ ਉੱਤੇ ਵੱਡੇ ਵੱਡੇ ਹਸਪਤਾਲਾਂ 'ਚ ਖਰਾਬ ਕਰ ਚੁੱਕੇ ਨੇ। ਤਾਂ ਮੈਨੂੰ ਲੱਗਦਾ ਇਹ ਕਾਫੀ ਹੈਗੇ ਨੇ ਤੰਦਰੁਸਤੀ ਦੇ ਸਟਾਰ। ਅੱਛਾ ਰਾਜ ਰਾਣੀ ਜੀ, ਦਰਸ਼ਕਾਂ ਨੂੰ ਕੀ ਕਹੋਗੇ ਜਾਂਦੇ ਜਾਂਦੇ? ਤੁਸੀਂ ਹੁਣ ਤੰਦਰੁਸਤੀ ਦੇ ਸਟਾਰ ਬਣ ਗਏ ਹੋ, ਸਾਰਾ ਘਰ ਦਾ ਤੁਸੀਂ ਘਰ ਦੇ ਡਾਕਟਰ ਬਣ ਗਏ ਹੋ ਤੇ ਪਰਹੇਜ਼ ਵੀ ਫਿਰ ਆਪਣੇ ਘਰਦਿਆਂ ਨੂੰ ਵੀ ਪਰਹੇਜ਼ ਕਰਾਉਣੇ ਹੋ।
ਜਿਵੇਂ ਡਾਕਟਰ ਸਾਹਿਬ ਦੇ ਅਕੋਰਡਿੰਗ ਤੁਸੀਂ ਆਪਣਾ ਘਰ ਦਾ ਸਿਸਟਮ ਚੇਂਜ ਕਰ ਲਓ।
ਕੀ ਸਭ ਤੋਂ ਵੱਡੇ ਚੇਂਜ ਕੀ ਕੀਤਾ ਤੁਸੀਂ?
ਘਰ ਵਿੱਚ ਰਿਫਾਈਨਡ ਨਹੀਂ ਯੂਜ਼ ਕਰਦੇ, ਚੀਨੀ ਨਹੀਂ ਯੂਜ਼ ਕਰਦੇ। ਹਾਂਜੀ, ਔਰ ਘੜੇ ਵਾਲਾ ਪਾਣੀ, ਆਰਓ ਦਾ ਪਾਣੀ ਪੀਣਾ ਬੰਦ ਕੀਤਾ, ਫਿਲਹਾਲ ਮੈਂ ਕੀਤਾ ਹੋਇਆ, ਬਾਕੀ ਘਰ
ਬਸ ਤੁਸੀਂ ਕਰਤਾ ਫਿਰ ਤਾਂ ਸਾਰਿਆਂ ਲਈ ਬੈਨ ਹੋ ਹੀ ਜਾਣਾ ਹੌਲੀ ਹੌਲੀ।
ਹਾਂਜੀ, ਹਾਂਜੀ, ਆਪਣਾ ਆਪਣਾ ਖਿਆਲ ਖੁਦ ਰੱਖ ਸਕਦੇ ਹੋ ਡਾਕਟਰ ਸਾਹਿਬ ਦੇ ਕਹਿਣ ਤੇ।
ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਤਸਵੀਰਾਂ ਜਿਹੜੇ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਇਸ ਵੇਲੇ, ਉਹ ਲੋਕ ਹੈਗੇ ਨੇ ਜਿਹੜੇ ਲੋਕ ਨੈਚੁਰਲਪੈਥੀ ਨਾਲ ਜੁੜੇ ਨੇ, ਇਲੈਕਟ੍ਰੋ ਹੋਮਿਓਪੈਥੀ ਨਾਲ ਜੁੜੇ ਨੇ ਔਰ ਖਾਸ ਕਰਕੇ ਡਾਕਟਰ ਵਰਿੰਦਰ ਸਿੰਘ ਭੁੱਲਰ ਹੋਰਾਂ ਨਾਲ ਤਜਰਬਾ ਹੈਗਾ ਜਿਹੜਾ ਉਹ ਇਹਨਾਂ ਦੇ ਬੜਾ ਕੰਮ ਆਇਆ। Kasif farooqi, Haqeeqat TV Punjabi, Amritsar.